ਉਹ ਬੱਚਾ ਘਰੇ ਆਪਣੇ ਆਇਆ, ਇਹਨੂੰ ਕਹਿੰਦਾ ਵੀ ਆਪਾਂ ਕਾਟੀ ਪਾਉਣ ਖੇਡਦੇ ਹਾਂ, ਜਾਣੀ ਕਿ ਉਹ ਮੇਖ ਬੰਨੀ ਹੋਈ ਧਾਗੇ ਨਾਲ ਲੈ ਕੇ ਆਇਆ ਸੀ ਆਪਦੇ ਘਰੋਂ ਹੀ ਬਣਾਈ। ਇਹਨੇ ਮਨਾ ਕਰ ਦਿੱਤਾ, ਇਹ ਕਹਿੰਦਾ ਆਪਾਂ ਬਾਲ ਨਾਲ ਖੇਡਾਂਗੇ।
ਜੀ।
ਉਹਨੇ ਦੋ ਵਾਰ ਕਿਹਾ, ਇਹਨੇ ਦੋ ਵਾਰ ਉਹੀ ਮਨਾ ਕੀਤਾ, ਕਹਿੰਦਾ ਤੇਰੇ ਕੋਲ ਬਾਲ ਪਈਆਂ, ਤੂੰ ਬਾਲ ਲਿਆ, ਬਾਲ ਨਾਲ ਖੇਡਦੇ ਆ।
ਅੱਛਾ।
ਠੀਕ ਆ, ਬਸ ਇੰਨਾ ਹੀ ਕਹਿ ਕੇ ਇਹਨੂੰ ਆਖਿਆ ਪੇਚਕਸ ਲਿਆ, ਇਹ ਖੜਾ ਹੋਇਆ ਤੇ ਨਾਲ ਦੀ ਨਾਲ ਉਹਨੇ ਘੁਮਾ ਕੇ ਇਹਦੀ ਅੱਖ 'ਚ ਮਾਰੀ। ਜਦ ਮੈਨੂੰ ਪਤਾ ਲੱਗ ਗਿਆ ਵੀ ਇਹਦੀ ਅੱਖ 'ਚੋਂ ਬਲੱਡ ਆਉਣ ਲੱਗ ਗਿਆ, ਸਾਡੇ ਹੱਥਾਂ ਪੈਰਾਂ 'ਚ ਆ ਗਈ।
ਅੱਛਾ। ਜੀ।
ਮੈਂ ਏਮਸ 'ਚ ਲੈ ਗਿਆ, ਇਹਦਾ ਟਰੀਟਮੈਂਟ ਸ਼ੁਰੂ ਕਰਵਾਇਆ। ਠੀਕ ਹੈ ਜੀ, ਉੱਥੇ ਆਪਰੇਸ਼ਨ ਹੋਇਆ, ਇਹਦਾ ਲੈਂਜ ਵੀ ਕੱਢਿਆ, ਅੰਟੀਨਾ ਜਿਹੜਾ ਆ ਬਲੈਕ ਸਰਕਲ ਉਹ ਤਾਂ ਜੀ ਇਹਦੇ ਨਾਲ ਹੀ ਨਿਕਲ ਗਿਆ ਪੇਚ ਦੇ ਨਾਲ। ਮੈਂ 3 ਮਹੀਨੇ ਹੋਇਆ ਮੈਨੂੰ ਇਸ ਮਕਾਨ 'ਚ ਆਏ ਹੋਏ।
ਜੀ।
ਮੈਂ ਮਕਾਨ ਕਿਰਾਏ ਤੇ ਲੈਤਾ, ਫੜ ਤੜ ਕੇ ਗਹਿਣਾ ਦਿੱਤਾ।
ਜੀ।
ਠੀਕ ਹੈ ਜੀ, ਮੈਂ ਦਿਹਾੜੀਦਾਰ ਬੰਦਾ, ਮੈਂ ਇਲਾਜ ਕਰਾਵਾਂ ਹੁਣ ਵਿਚਾਰੇ ਦਾ, ਇਹਦਾ ਕਿੱਥੋਂ ਕਰਾਈ ਜਾਵਾਂ, ਸੰਸਥਾ ਤੋਂ ਮੰਗ ਮੰਗ ਕੇ ਇਲਾਜ ਕਰਵਾਉਂਗਾ ਇਹਦਾ। ਮੈਂ ਇਹਨਾਂ ਨੂੰ ਇੱਕੋ ਹੀ ਗੱਲ ਕਹੀ, ਮੈਨੂੰ ਪੈਸਿਆਂ ਦਾ ਹੀ ਮਤਲਬ ਨਹੀਂ, ਤੁਸੀਂ ਇਲਾਜ ਕਰਵਾ ਦਿਓ। ਫਿਰ ਪੰਚਾਇਤ ਆਈ, 1,70,000 ਰੁਪਈਆ ਦਿੰਦੇ ਸੀ ਪਹਿਲਾਂ, ਬੋਲੇ ਪੰਚਾਇਤ ਨੂੰ 1,70,000 ਰੁਪਈਆ ਦਿੰਦੇ ਆ। ਫਿਰ ਕਹਿੰਦੇ ਅਸੀਂ ਤਾਂ 20 ਦੇਣਾ। ਇੱਕ ਆਪ ਦਾ ਇੱਥੇ MLA ਆ ਅਮੋਲਕ, ਇੱਕ ਉਹਦਾ ਨੁਮਾਇੰਦਾ ਹੋਰ ਛੱਡਿਆ ਹੋਇਆ ਇਹਨਾਂ ਨੇ ਨਾਲ, ਉਹਦਾ ਨਾਮ ਆ ਲੱਖਾ, ਠੀਕ ਹੈ, ਲੱਖਾ ਪ੍ਰਧਾਨ। ਉਹ ਕਹਿੰਦਾ ਅਸੀਂ ਤਾਂ 20 ਵੀ ਨਹੀਂ ਦੇਣਾ।
ਗਲੀ ਵਾਲਿਆਂ ਨੇ ਵੀ ਇਹਨਾਂ ਨੂੰ ਇਹ ਕਹਿ ਕੇ ਉਹ ਕੀਤਾ ਵੀ ਹੁਣ ਤੁਹਾਡਾ ਕੁਝ ਨਹੀਂ ਕਰ ਸਕਦੇ, ਵੀ ਹੁਣ ਤੁਹਾਨੂੰ ਡਰਨ ਦੀ ਲੋੜ ਨਹੀਂ। ਉਹ ਫਿਰ ਫੇਰ ਸਾਫ਼ ਮੁੱਕਰਿਆ, ਪਹਿਲਾਂ ਕੋਈ ਨਹੀਂ ਸੀ ਮੁੱਕਰਿਆ।
ਜਦੋਂ ਇਹਨਾਂ ਨੂੰ ਤੜਕੇ ਫੋਨ ਕੀਤਾ, ਸਾਰੀ ਗਲੀ ਇਕੱਠੀ ਕਰਕੇ ਉਹਨਾਂ ਦੇ ਗਲ ਪਵਾ ਕੇ ਗਾਲਾਂ ਬਹੁਤ ਕੱਢੀਆਂ ਗਈਆਂ ਉਹਨਾਂ ਨੂੰ, ਗਾਲੀ ਗਲੋਚ ਕੀਤਾ ਗਿਆ ਗਲੀ ਨੇ, ਸਾਰੀ ਨੇ, ਸਾਰੀ ਗਲੀ ਨੇ ਗਾਲੀ ਗਲੋਚ ਕੀਤਾ ਪੰਚਾਇਤ ਦੇ ਨਾਲ।
ਅੱਛਾ। ਜੀ। ਜਿਹੜੇ ਗਲੀ ਵਾਲੇ ਜਾਣੀ ਕਿ ਉਹਨਾਂ ਦੀ ਹਮਾਇਤ ਕਰ ਰਹੇ ਆ, ਤੁਹਾਡੇ ਨਾਲ ਨਹੀਂ ਕੋਈ ਖੜਦਾ।
ਉਹਨਾਂ ਦੀ ਹਮਾਇਤ ਕਰ ਰਹੇ ਆ। ਸਾਡੇ ਨਾਲ ਕੌਣ ਖੜੇ? ਸਾਡੇ ਨਾਲ ਦੋ ਘਰ ਖੜੇ ਆ। ਉਲਟਾ ਉਹਨਾਂ ਦੇ ਵੀ ਇਹ ਗੱਲ ਕਹਿ ਰਿਹਾ, ਇਹਨਾਂ ਨੂੰ ਕਹਿ ਰਿਹਾ ਵੀ ਅਸੀਂ ਤੁਹਾਡੀਆਂ ਜਮ੍ਹਾਂਬੰਦੀਆਂ ਕਢਵਾਵਾਂਗੇ, ਅਸੀਂ ਪਰਚਾ ਕਰਵਾਵਾਂਗੇ।
ਇੱਧਰ ਸਾਡਾ ਇੱਕ ਵੀਰ ਬੈਠਾ, ਜਦੋਂ ਮੇਖ ਵੱਜਦੀ ਹੈ ਬੱਚੇ ਦੇ ਅੱਖ 'ਚ ਤੇ ਉਦੋਂ ਜਾਣੀ ਕਿ ਕੋਲੇ ਸੀ ਮੌਜੂਦ ਗਵਾਹ ਉਸ ਗੱਲ ਦਾ। ਜੀ।
ਉਹ ਬੱਚਾ ਆਇਆ, ਬੱਚਾ ਕਹਿੰਦਾ ਆਜੋ ਖੇਡਦੇ ਆ, ਬੱਚੇ ਨੂੰ ਕਹਿੰਦਾ, ਤੇ ਬੱਚਾ ਕਹਿੰਦਾ ਨਹੀਂ ਮੈਂ ਬਾਲ ਨਾਲ ਖੇਡੂੰਗਾ, ਤੇਰੇ ਨਾਲ ਮੇਖ ਨਾਲ ਨਹੀਂ ਖੇਡਣਾ, ਕਾਂਡੀ ਪਾਉਣ ਨਹੀਂ ਮੈਂ ਖੇਡਣਾ ਗਾ।
ਜੀ। ਅੱਛਾ।
ਬੱਚੇ ਨੇ ਦੋ ਵਾਰੀ ਗੱਲ ਕਹੀ, ਉਹ ਬੱਚਾ ਉੱਠਿਆ, ਉਹਦੇ ਫਾਦਰ ਨੇ ਕਿਹਾ ਪੇਚਕਸ ਲੈ ਕੇ ਆ। ਉਹ ਕਹਿੰਦਾ ਮੈਂ ਪੇਚਕਸ ਲੈ ਕੇ ਆਉਣਾ। ਜਦੋਂ ਉੱਠਣ ਲੱਗਿਆ ਉਹਨੇ ਇੱਕੋ ਦਮ ਕਾਂਟੀ ਘੁਮਾ ਕੇ ਮਾਰੀ, ਪੇਖ ਉਹਦੀ ਸਿੱਧੀ ਅੱਖ 'ਚ ਵੱਜੀ। ਮੈਨੂੰ ਇਹਦੀ ਮਾਤਾ ਖੁਦ ਕਹਿੰਦੀ ਸੀ ਜਿਹੜਾ ਮੁੰਡੇ ਨੇ ਸੱਟ ਮਾਰੀ ਹੈ, ਉਹ ਮੈਨੂੰ ਕਹਿੰਦੀ ਵੀ ਪੁੱਤ ਕੁਛ ਹੋਣ ਨਾ ਦੇਈਂ, ਕੋਈ ਪਰਚਾ ਨਾ ਹੋਣ ਦੇਈਂ, ਠੀਕ ਹੈ, ਮੈਂ ਤੈਨੂੰ ਜਿੰਨਾ ਖਰਚਾ ਆਊਗਾ ਤੇਰੇ ਕੋਲ ਲੱਗੀ ਜਾਂਦੇ ਆ ਪੈਸੇ, ਤੂੰ ਮੈਨੂੰ ਦੱਸ ਦੀ, ਮੈਂ ਉਹਨਾਂ ਦਾ ਉਹਨੂੰ ਦੇ ਦੂੰਗੀ।
ਜੀ।
ਤੇ ਹੁਣ ਮੁੱਕਰ ਰਹੇ ਆ ਇਸ ਗੱਲ ਤੋਂ, ਇਹਨਾਂ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ।
ਜਦੋਂ ਮੇਖ ਵੱਜੀ ਨਾ ਇਹਦੇ ਅੱਖ 'ਚ, ਘਰੇ ਜਾ ਕੇ ਬਕਾਇਦਾ ਆਪਦੀ ਮੰਮੀ ਨੂੰ ਵੀ ਦੱਸਿਆ ਤੇ ਡੈਡੀ ਨੂੰ ਵੀ ਦੱਸਿਆ ਵੀ ਮੈਂ ਅੱਖ 'ਚ ਮਾਰ ਆਇਆ ਉਹਦੇ ਕਰਨ ਦੇ। ਹਾਂਜੀ, ਧਮਕੀਆਂ ਦਿੰਦੀ ਪਈ ਆ ਸਾਨੂੰ ਬਹੁਤ ਜ਼ਿਆਦੀਆਂ, ਤੇ ਜਦੋਂ ਮੈਂ ਇੱਧਰ ਆਉਂਦੀ ਆ ਤਾਂ ਉਦੋਂ ਹੀ ਇਹ ਬਕਦੀ ਆ ਕੁਛ ਨਾ ਕੁਛ। ਇਹਦਾ ਇੱਕੋ ਹੀ ਜਵਾਕ ਆ ਤੇ ਇਹਦੇ ਨਾਲ ਆਹ ਕੁਛ ਹੋ ਗਿਆ ਬੱਚੇ ਨਾਲ, ਇਹਦੇ ਨਾਲ, ਤੇ ਇਹਦੇ ਮਨ ਤੇ ਕੀ ਬੀਤਦੀ। ਤੇ ਇਹਨੇ ਸਾਡੇ ਘਰੇ ਫੋਨ ਕੀਤਾ, ਕਹਿੰਦੀ ਅਖੇ ਵੀ ਉਹਨਾਂ ਨੂੰ ਆਖੇ ਬਾਈ ਆ ਜਾਓ ਪੈਸੇ ਲੈ ਜਾਓ। ਇਹਨੇ ਸਾਰੀ ਗਲੀ ਇਕੱਠੀ ਕਰੀ ਕਰਕੇ ਤੇ ਗਾਲੋ ਗਾਲੀ ਕਰਾਇਆ।
ਦੋਸਤੋ, ਪੰਜਾਬ ਦੇ ਵਿੱਚ ਜੇ ਗੱਲ ਕਰੀਏ, ਨਿੱਤ ਨਵੀਂ ਕਹਾਣੀ ਆਪਣੇ ਸਾਹਮਣੇ ਆਉਂਦੀ ਹੈ। ਜੇ ਗੱਲ ਕਰੀਏ, ਅੱਜ ਕੱਲ੍ਹ ਜਿਹੜੇ ਬੱਚੇ ਆ ਨਾ, ਬੜੇ ਸ਼ਰਾਰਤੀ ਹੈ। ਇੱਕ ਸਾਡੀ ਵੀਡੀਓ ਬਣਾਉਣ ਦਾ ਕੋਈ ਮਕਸਦ ਇਹੀ ਹੈ ਕਿ ਇੱਕ ਬੱਚੇ ਦੇ ਨਾਲ ਇਹੋ ਜਿਹੀ ਘਟਨਾ ਹੋਈ ਹੈ ਜਿਸ ਨੂੰ ਤੁਸੀਂ ਵੇਖ ਕੇ ਤੇ ਸੁਣ ਕੇ ਹੈਰਾਨ ਰਹਿ ਜਾਓਗੇ। ਬੱਚੇ ਨੇ ਇਸ ਦੇ ਬੱਚੇ ਦੇ ਜਾਣੀ ਕਿ ਮੇਖ ਮਾਰਤੀ ਤੇ ਬੱਚੇ ਦੀ ਜਾਣੀ ਕਿ ਹੁਣ ਇਸ ਵਕਤ ਅੱਖ ਚਲੀ ਗਈ ਹੈ। ਸਾਰੀ ਜਾਣਕਾਰੀ ਲਵਾਂਗੇ, ਇਹ ਇਹਨਾਂ ਦੇ ਫਾਦਰ ਸਾਹਿਬ ਨੇ, ਇਹ ਇਹਨਾਂ ਦੇ ਮਾਤਾ ਨੇ, ਪੁੱਛਾਂਗੇ ਕਹਾਣੀ ਕੀ ਹੈ ਪੂਰੀ। ਇਹ ਜਦੋਂ ਬੱਚੇ ਦੇ ਅੱਖ 'ਚ ਮੇਖ ਵੱਜਦੀ ਹੈ, ਤੁਸੀਂ ਉਸ ਵਕਤ ਘਰੇ ਸੀ?
ਮੈਂ ਘਰੇ ਸੀਗਾ ਜੀ, ਬਿਜਲੀ ਵਾਲਾ ਬੋਰਡ ਬਣਾ ਰਿਹਾ ਸੀ।
ਜੀ।
ਠੀਕ ਹੈ, ਇਹਨਾਂ ਨੇ ਦੁਕਾਨ ਤੇ ਜਾਣਾ ਸੀ, ਮੈਂ ਇਹਨੂੰ ਗੱਲ ਕਹੀ ਵੀ ਬੇਟਾ ਪੇਚਕਸ ਲੈ ਕੇ ਆ।
ਜੀ।
ਠੀਕ ਹੈ, ਉਹ ਬੱਚਾ ਘਰੇ ਆਪਣੇ ਆਇਆ, ਇਹਨੂੰ ਕਹਿੰਦਾ ਵੀ ਆਪਾਂ ਕਾਟੀ ਪਾਉਣ ਖੇਡਦੇ ਹਾਂ, ਜਾਣੀ ਕਿ ਉਹ ਮੇਖ ਬੰਨੀ ਹੋਈ ਧਾਗੇ ਨਾਲ ਲੈ ਕੇ ਆਇਆ ਸੀ ਆਪਦੇ ਘਰੋਂ ਹੀ ਬਣਾਈ।
ਅੱਛਾ।
ਆ ਕੇ ਕਹਿੰਦਾ ਆਪਾਂ ਕਾਟੀ ਪਾਉਣ ਖੇਡਦੇ ਹਾਂ।
ਜੀ।
ਇਹਨੇ ਮਨਾ ਕਰ ਦਿੱਤਾ, ਇਹ ਕਹਿੰਦਾ ਆਪਾਂ ਬਾਲ ਨਾਲ ਖੇਡਾਂਗੇ।
ਜੀ।
ਉਹਨੇ ਦੋ ਵਾਰ ਕਿਹਾ, ਇਹਨੇ ਦੋ ਵਾਰ ਉਹੀ ਮਨਾ ਕੀਤਾ, ਕਹਿੰਦਾ ਤੇਰੇ ਕੋਲ ਬਾਲ ਪਈਆਂ, ਤੂੰ ਬਾਲ ਲਿਆ, ਬਾਲ ਨਾਲ ਖੇਡਦੇ ਹਾਂ।
ਅੱਛਾ।
ਠੀਕ ਆ, ਬਸ ਇੰਨਾ ਹੀ ਕਹਿ ਕੇ ਇਹਨੂੰ ਆਖਿਆ ਪੇਚਕਸ ਲਿਆ, ਇਹ ਖੜਾ ਹੋਇਆ ਤੇ ਨਾਲ ਦੀ ਨਾਲ ਉਹਨੇ ਘੁਮਾ ਕੇ ਇਹਦੀ ਅੱਖ 'ਚ ਮਾਰੀ। ਇਹਨੇ ਪੱਟ ਕੇ ਆਪ ਕੱਢੀ।
ਅੱਛਾ।
ਜਦ ਮੈਨੂੰ ਪਤਾ ਲੱਗ ਗਿਆ ਵੀ ਇਹਦੀ ਅੱਖ 'ਚ ਬਲੱਡ ਆਉਣ ਲੱਗ ਗਿਆ, ਸਾਡੇ ਹੱਥਾਂ ਪੈਰਾਂ 'ਚ ਆ ਗਈ।
ਅੱਛਾ। ਅੱਛਾ।
ਠੀਕ ਹੈ ਜੀ, ਮੈਂ ਉਸ ਤੋਂ ਬਾਅਦ ਇਹਨੂੰ ਲੈ ਕੇ ਗਿਆ ਏਮ ਜਲਾਲ ਵਾਲੇ ਸੰਤਾਂ ਦੇ।
ਜੀ।
ਉਹ ਕਹਿੰਦੇ ਵੀਰੇ ਸਾਡੇ ਕੋਲੇ ਆਪਰੇਟ ਨਹੀਂ ਹੈ ਇੱਥੇ ਬੱਚੇ ਦਾ।
ਅੱਛਾ।
ਠੀਕ ਹੈ, ਉਹਨਾਂ ਨੇ ਰਾਈਫਰ ਲੈ ਕੇ ਸਾਨੂੰ ਏਮਜ ਭੇਜਤਾ।
ਜੀ।
ਮੈਂ ਏਮਜ 'ਚ ਲੈ ਗਿਆ, ਇਹਦਾ ਟਰੀਟਮੈਂਟ ਸ਼ੁਰੂ ਕਰਵਾਇਆ। ਠੀਕ ਹੈ ਜੀ, ਉੱਥੇ ਆਪਰੇਸ਼ਨ ਹੋਇਆ, ਇਹਦਾ ਲੈਂਜ ਵੀ ਕੱਢਿਆ, ਅੰਟੀਨਾ ਜਿਹੜਾ ਆ ਬਲੈਕ ਸਰਕਲ ਉਹ ਤਾਂ ਜੀ ਇਹਦੇ ਨਾਲ ਹੀ ਨਿਕਲ ਗਿਆ, ਪੇਚ ਦੇ ਨਾਲ ਹੀ ਨਿਕਲ ਗਿਆ।
ਅੱਛਾ।
ਉਹਦਾ ਪੇਚ ਦੇ ਨਾਲ ਹੀ ਨਿਕਲਿਆ ਹੋਇਆ।
ਜੀ।
ਠੀਕ ਹੈ ਜੀ, ਉਸ ਤੋਂ ਬਾਅਦ ਅਸੀਂ ਜਦੋਂ ਛੁੱਟੀ ਦਵਾ ਕੇ ਉੱਥੇ ਰਹੇ, ਉਦੋਂ ਮਾਤਾ ਪਿਤਾ ਇਹਦੇ ਸਾਡੇ ਨਾਲ ਗਏ ਬੱਚੇ ਦੇ, ਜਿਹੜੇ ਨੇ ਪੇਚ ਮਾਰਿਆ ਇਹਦੀ ਅੱਖ 'ਚ।
ਜੀ।
ਉਹ ਇੱਕੋ ਹੀ ਗੱਲ ਕਹਿੰਦੇ ਰਹੇ, ਅਸੀਂ ਇਲਾਜ ਕਰਾਵਾਂਗੇ ਜੀ, ਅਸੀਂ ਇਲਾਜ ਕਰਾਵਾਂਗੇ।
ਜੀ।
ਠੀਕ ਹੈ, ਤੂੰ ਸਾਡੇ ਤੇ ਕੋਈ ਕਾਰਵਾਈ ਨਾ ਕਰੀ ਬਾਈ, ਇਲਾਜ ਕਰਾਵਾਂਗੇ।
ਜੀ।
ਮੈਂ ਤਾਂ ਡਰ ਹੋ ਗਿਆ ਜੀ, ਮੈਂ 3 ਮਹੀਨੇ ਹੋਇਆ ਮੈਨੂੰ ਇਸ ਮਕਾਨ 'ਚ ਆਏ ਹੋਏ।
ਜੀ।
ਮੈਂ ਮਕਾਨ ਕਿਰਾਏ ਤੇ ਲੈਤਾ, ਫੜ ਤੜ ਕੇ ਗਹਿਣਾ ਦਿੱਤਾ।
ਜੀ।
ਠੀਕ ਹੈ ਜੀ, ਮੈਂ ਦਿਹਾੜੀਦਾਰ ਬੰਦਾ, ਮੈਂ ਇਲਾਜ ਕਰਾਵਾਂ ਹੁਣ ਵਿਚਾਰੇ ਦਾ ਕਿੱਥੋਂ ਕਰਾਈ ਜਾਵਾਂ, ਸੰਸਥਾ ਤੋਂ ਮੰਗ ਮੰਗ ਕੇ ਇਲਾਜ ਕਰਵਾਉਂਗਾ ਇਹਦਾ ਮੈਂ।
ਜੀ।
ਠੀਕ ਹੈ ਜੀ, ਉਹਦਾ ਕਰਕੇ ਫਿਰ ਜਦੋਂ ਇਹਨਾਂ ਨੇ ਆਖਿਆ ਵੀ ਤੂੰ ਪਰਚਾ ਨਾ ਕਰਵਾਈ, ਚਲੋ ਮੈਂ ਵੀ ਭਿੱਜ ਗਿਆ, ਕੋਈ ਗੱਲ ਨਹੀਂ ਜੀ, ਪਰਚਾ ਕਰਵਾ ਨਾ ਕਰਵਾਵਾਂਗੇ।
ਜੀ।
ਠੀਕ ਹੈ, ਜਦ ਮੈਂ ਛੁੱਟੀ ਦਵਾ ਕੇ ਘਰੇ ਆ ਗਿਆ, ਆ ਕੇ ਇਹਨਾਂ ਨੇ ਪਹਿਲਾਂ ਤਾਂ ਪੰਚਾਇਤ ਭੇਜੀ, ਕਹਿੰਦੇ ਵੀ ਪੈਸੇ ਦੱਸ ਦੇਵਾਂਗੇ ਅਸੀਂ ਤਾਂ ਇਲਾਜ ਨਹੀਂ ਕਰਵਾਉਂਦੇ, ਅਸੀਂ ਪੈਸੇ ਦੇਵਾਂਗੇ। ਠੀਕ ਹੈ, ਚਲੋ ਉਹ ਵੀ ਮੰਨ ਗਏ। ਮੈਂ ਇਹਨਾਂ ਨੂੰ ਇੱਕੋ ਹੀ ਗੱਲ ਕਹੀ, ਮੈਨੂੰ ਪੈਸਿਆਂ ਦਾ ਹੀ ਮਤਲਬ ਨਹੀਂ, ਤੁਸੀਂ ਇਲਾਜ ਕਰਵਾ ਦਿਓ। ਫਿਰ ਪੰਚਾਇਤ ਆਈ, 1,70,000 ਰੁਪਈਆ ਦਿੰਦੇ ਸੀ ਪਹਿਲਾਂ, ਬੋਲੇ ਪੰਚਾਇਤ ਨੂੰ 1,70,000 ਰੁਪਈਆ ਦਿੰਦੇ ਆ। ਫਿਰ ਕਹਿੰਦੇ ਅਸੀਂ ਤਾਂ 20 ਦੇਣਾ।
ਅੱਛਾ।
ਇੱਕ ਆਪ ਦਾ ਇੱਥੇ MLA ਆ ਅਮੋਲਕ, ਇੱਕ ਉਹਦਾ ਨੁਮਾਇੰਦਾ ਹੋਰ ਛੱਡਿਆ ਹੋਇਆ ਇਹਨਾਂ ਨੇ ਨਾਲ, ਉਹਦਾ ਨਾਮ ਆ ਲੱਖਾ। ਠੀਕ ਹੈ, ਲੱਖਾ ਪ੍ਰਧਾਨ।
ਅੱਛਾ।
ਉਹ ਕਹਿੰਦਾ ਅਸੀਂ ਤਾਂ 20 ਵੀ ਨਹੀਂ ਦੇਣਾ।
ਅੱਛਾ।
ਕਹਿੰਦਾ ਅਸੀਂ ਤਾਂ ਕੁਛ ਵੀ ਨਹੀਂ ਦੇਣਾ, ਜਿੱਥੇ ਮਰਜ਼ੀ ਜਾਓ, ਅਸੀਂ ਕੁਛ ਨਹੀਂ ਦੇਣਾ, ਜੋ ਕਰਨਾ ਕਰ ਲਓ।
ਅੱਛਾ। ਜੀ।
ਠੀਕ ਹੈ ਜੀ, ਉਹ ਇਹ ਗੱਲ ਕਹਿੰਦਾ ਹੈ।
ਅੱਛਾ।
ਤੇ ਉਸ ਤੋਂ ਬਾਅਦ ਵੀ ਸਾਡੀ ਬੇਨਤੀ ਪ੍ਰਵਾਨ ਕੀਤੀ ਜਥੇਬੰਦੀ ਨੇ। ਠੀਕ ਹੈ, ਜਥੇਬੰਦੀ ਮੂਹਰੇ ਆਈ, ਉਹਨਾਂ ਨੇ ਆ ਕੇ ਸਾਡਾ ਪਰਚਾ ਕਰਵਾਇਆ। ਪਹਿਲਾਂ ਤਾਂ ਉਹ ਪਰਚਾ ਹੀ ਨਹੀਂ ਕਰਦੇ, ਉਹ ਕਹਿੰਦੇ 751 ਦੀਆਂ ਜ਼ਮਾਨਤਾਂ ਕਰਵਾ ਦਾਂਗੇ। 751 ਦੀਆਂ ਜ਼ਮਾਨਤਾਂ ਵਾਲਾ ਇਹਦੀ ਅੱਖ ਦਾ 751 ਦਾ ਕੇਸ ਆ ਕੋਈ, ਇਹਦੀ ਅੱਖ ਚਲੀ ਗਈ ਆ।
ਜੀ।
ਠੀਕ ਹੈ ਜੀ। ਹੁਣ ਜਦੋਂ ਅਸੀਂ ਉੱਥੇ MLR ਲੈਣ ਜਾਂਦੇ ਆ ਤਾਂ ਉਹ ਕਹਿੰਦੇ ਆ ਵੀ ਪੁਲਿਸ ਵਾਲਾ ਮੁਲਾਜ਼ਮ ਲੈ ਕੇ ਆਓ। ਪੁਲਿਸ ਵਾਲਾ ਮੁਲਾਜ਼ਮ ਸਾਡੀ ਸੁਣਦਾ ਕੋਈ ਨਹੀਂ ਇੱਥੇ।
ਜੀ
ਸਾਨੂੰ ਅੱਜ 20 ਤਰੀਕ ਦੇ ਆਏ ਆ, 20 ਤਰੀਕ 21 ਤਰੀਕ ਦਾ ਅਸੀਂ 20 ਤਰੀਕ 21 ਤਰੀਕ ਦਾ ਪਰਚਾ ਕੀਤਾ ਵਾ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਕੀਤੀ। ਜਥੇਬੰਦੀ ਮੂਹਰੇ ਆਈ ਆ, ਉਹਨੇ ਜਾ ਕੇ ਪਰਚਾ ਕਰਵਾਇਆ ਜੀ।
ਜੀ।
ਸਾਨੂੰ ਇਨਸਾਫ ਚਾਹੀਦਾ, ਸਾਨੂੰ ਹੋਰ ਕੁਝ ਨਹੀਂ ਚਾਹੀਦਾ ਜੀ।
ਜੀ। ਨਹੀਂ, ਜਦੋਂ ਬੱਚੇ ਦੇ ਅੱਖ 'ਚ ਮੇਖ ਵੱਜਦੀ ਹੈ, ਤੁਸੀਂ ਉਹਨੂੰ ਚੱਕ ਕੇ ਤੁਰੰਤ ਹਸਪੀਟਲ ਲੈ ਜਾਂਦੇ ਆ ਔਰ ਉਹਨਾਂ ਦੇ ਪਰਿਵਾਰ ਨੂੰ ਪਤਾ ਲੱਗਦਾ ਔਰ ਉਹਨਾਂ ਦੇ ਪਰਿਵਾਰ ਤੁਹਾਡੇ ਨਾਲ ਜਾਣੀ ਕਿ ਇਲਾਜ ਕਰਾਉਣ ਦੀ ਸਹਿਮਤੀ ਜਤਾਉਂਦਾ?
ਤੁਰੰਤ ਹਸਪੀਟਲ ਲੈ ਗਏ। ਸਹਿਮਤੀ ਜਤਾਉਂਦਾ ਸੀਗਾ ਜੀ। ਪਹਿਲਾਂ ਇਹੀ ਗੱਲ ਕਹਿੰਦਾ ਰਿਹਾ, ਅਸੀਂ ਇਲਾਜ ਕਰਵਾਵਾਂਗੇ, ਇਲਾਜ ਕਰਵਾਵਾਂਗੇ।
ਅੱਛਾ ਅੱਛਾ
ਕੁਛ ਨਹੀਂ। ਉਸ ਤੋਂ ਬਾਅਦ ਜਦੋਂ ਘਰੇ ਆ ਗਏ, ਉਹਨਾਂ ਨੂੰ ਪਤਾ ਲੱਗ ਗਿਆ, ਛੁੱਟੀ ਦਵਾ ਕੇ ਆ ਗਏ, ਉਸ ਤੋਂ ਬਾਅਦ ਮੁੱਕਰ ਗਏ।
ਜੀ। ਉਹਨਾਂ ਨੇ ਜਾਣੀ ਕਿ ਤੁਹਾਨੂੰ ਇੱਕ ਝਾਂਸੇ 'ਚ ਰੱਖਿਆ, ਟਾਲ ਮਟੋਲ ਕਰਦੇ ਰਹੇ ਵੀ ਸਾਡੇ ਤੇ ਕੇਸ ਨਾ ਕਰ ਦੇਣ ਵੀ।
ਝਾਂਸੇ 'ਚ ਰੱਖਿਆ ਜੀ ਸਾਨੂੰ। ਹਾਂਜੀ।
ਜਦੋਂ ਪਤਾ ਲੱਗੇ ਵੀ 72 ਘੰਟੇ ਲੰਘ ਗਏ, ਵੀ 72 ਘੰਟਿਆਂ ਦੇ ਵਿੱਚ ਵਿੱਚ ਹੁੰਦਾ ਪਰਚਾ, ਵੀ ਉਹ ਲੰਘ ਗਏ, ਉਹ ਤੋਂ ਬਾਅਦ ਉਹ ਸਾਫ਼ ਹੀ ਮੁੱਕਰ ਗਏ। ਸਾਰੇ ਕਹਿੰਦੇ ਵੀ ਬਸ ਵੀ ਹੁਣ ਤੁਹਾਡਾ ਉਹ ਕੁਛ ਨਹੀਂ ਕਰ ਸਕਦੇ, ਵੀ ਹੁਣ ਤੁਹਾਨੂੰ ਇਹ ਗਲੀ ਵਾਲਿਆਂ ਨੇ ਵੀ ਇਹਨਾਂ ਨੂੰ ਇਹ ਕਹਿ ਕੇ ਉਹ ਕੀਤਾ ਵੀ ਹੁਣ ਤੁਹਾਡਾ ਕੁਛ ਨਹੀਂ ਕਰ ਸਕਦੇ, ਵੀ ਹੁਣ ਤੁਹਾਨੂੰ ਡਰਨ ਦੀ ਲੋੜ ਨਹੀਂ। ਉਹ ਫਿਰ ਫੇਰ ਸਾਫ਼ ਮੁੱਕਰਿਆ। ਪਹਿਲਾਂ ਕੋਈ ਨਹੀਂ ਸੀ ਮੁੱਕਰਿਆ, ਪਹਿਲਾਂ ਸਹੀ ਸੀ। ਪਰ ਅਸੀਂ ਵੀ ਸਾਨੂੰ ਵੀ ਇਸ ਐਵੇਂ ਕਹਿੰਦਾ ਇਹ ਪਿੱਛੇ ਜਾਂਦੇ ਰਹੇ, ਉੱਥੇ ਕੋਲੇ ਵੀ ਬੈਠਦੀ ਰਹੀ ਇਹ ਦੀਦੀ, ਤੇ ਆਪਾਂ ਮੈਨੂੰ ਵੀ ਸਾਨੂੰ ਵੀ ਐਂ ਸੀ ਵੀ ਹਾਂ ਵੀ ਸਾਡੇ ਨਾਲ ਖੜ੍ਹੇ ਹੈ।
ਅੱਛਾ ਜੀ
ਹਾਂਜੀ। ਤੇ ਮੁੜ ਕੇ ਜਦੋਂ ਉਹਨਾਂ ਨੇ ਪਤਾ ਲੱਗ ਗਿਆ ਵੀ ਹੁਣ ਤਾਂ ਟਾਈਮ ਲੰਘ ਗਿਆ, ਤੇ ਵੀ ਫੇਰ ਸਾਫ਼ ਮੁੱਕਰ ਗਏ ਜੀ।
ਜੀ ਜੀ।
ਹਾਂਜੀ।
ਜਦੋਂ ਪੰਚਾਇਤ ਇਕੱਠੀ ਹੁੰਦੀ ਹੈ ਜਾਂ ਮੋਹਤਬਰ ਵਿਅਕਤੀ ਬੰਦੇ ਇਕੱਠੇ ਹੁੰਦੇ ਆ, ਉੱਥੇ ਕੀ ਫੈਸਲਾ ਹੁੰਦਾ ਤੁਹਾਡਾ ਫਿਰ?
ਮੋਤਬਾਰ ਵਿਅਕਤੀ ਜਦੋਂ ਹੁੰਦੇ ਆ, ਮੋਤਬਾਰ ਵਿਅਕਤੀਆਂ ਨੂੰ ਗੱਲ ਕੋਈ ਕਹੀ ਜਾਂਦੀ ਹੈ ਅਸੀਂ ਇਲਾਜ ਕਰਵਾਵਾਂਗੇ।
ਅੱਛਾ
ਜਿੱਦਣ ਲਾਸਟ ਪੰਚਾਇਤ ਹੋਈ ਆ ਜੀ, ਦੂਸਰੇ ਦਿਨ ਸਾਡੇ ਮੋਤਬਾਰ ਬੰਦਿਆਂ ਨੂੰ ਤੜਕੇ ਬੁਲਾਇਆ ਗਿਆ ਫੋਨ ਕਰਕੇ, ਠੀਕ ਹੈ ਜੀ, ਵੀ ਪੈਸੇ ਲੈ ਜਾਓ ਫੜ ਕੇ ਆ ਕੇ।
ਜੀ। ਅੱਛਾ
ਜਿਹੜਾ ਉਹਨਾਂ ਦਾ 25,000 ਰੁਪਏ ਪਹਿਲਾਂ ਲੱਗਿਆ, ਉਹਦੇ 'ਚੋਂ ਅਸੀਂ 15 ਦੇਵਾਂਗੇ, 5,000 ਰੁਪਏ ਅਸੀਂ ਐਕਸਟਰਾ ਦਿੰਦੇ ਹਾਂ ਵੀ ਇਲਾਜ ਕਰਵਾਉਣ ਵਾਸਤੇ, ਜਿਹੜੀ ਸ਼ਨੀਵਾਰ ਦਵਾਈ ਲੈਣ ਜਾਣੀ ਸੀ ਉਦੋਂ ਅਗਲੇ ਦਿਨ, ਠੀਕ ਹੈ ਜੀ।
ਹੂੰ ਜੀ।
ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਤੜਕੇ ਫੋਨ ਕੀਤਾ, ਸਾਰੀ ਗਲੀ ਇਕੱਠੀ ਕਰਕੇ ਉਹਨਾਂ ਦੇ ਗਲ ਪਵਾ ਕੇ ਗਾਲਾਂ ਬਹੁਤ ਕੱਢੀਆਂ ਗਈਆਂ, ਉਹਨਾਂ ਨੂੰ ਗਾਲੀ ਗਲੋਚ ਕੀਤਾ ਗਿਆ ਗਲੀ ਨੇ, ਸਾਰੀ
ਅੱਛਾ
ਫੇਰ ਥਾਣੇ ਲੈ ਗਏ।
ਨੇ,
ਜੀ।
ਹਾਂਜੀ।
ਸਾਰੀ ਗਲੀ ਨੇ ਗਾਲੀ ਗਲੋਚ ਕੀਤਾ ਪੰਚਾਇਤ ਦੇ ਨਾਲ।
ਅੱਛਾ, ਯਾਨੀ ਕਿ ਜਿਹੜੇ ਗਲੀ ਵਾਲੇ ਜਾਣੀ ਕਿ ਉਹਨਾਂ ਦੀ ਹਮਾਇਤ ਕਰ ਰਹੇ ਆ, ਤੁਹਾਡੇ ਨਾਲ ਨਹੀਂ ਕੋਈ ਖੜਦਾ?
ਉਹਨਾਂ ਦੀ ਹਮਾਇਤ ਕਰ ਰਹੇ ਆ ਗਲੀ ਵਾਲੇ। ਸਾਡੇ ਨਾਲ ਕੌਣ ਖੜੇ? ਸਾਡੇ ਨਾਲ ਦੋ ਘਰ ਖੜੇ ਆ। ਉਲਟਾ ਉਹਨਾਂ ਦੇ ਵੀ ਇਹ ਗੱਲ ਕਹਿ ਰਹੇ ਆ, ਅਸੀਂ ਜੀ ਉਹ ਕਢਵਾਵਾਂਗੇ, ਉਹਨਾਂ ਦੀਆਂ ਵੀ ਇਹ ਜਮ੍ਹਾਂਬੰਦੀਆਂ ਕਢਵਾਉਣਗੇ।
ਜੀ।
ਇਹ ਆਂਟੀ ਜੀ ਆ ਸਾਡੇ, ਇਹੀ ਸਾਡੇ ਮੇਨ ਸੀਗੇ। ਇਹਨਾਂ ਨੂੰ ਕਹਿ ਰਹੇ ਆ ਵੀ ਅਸੀਂ ਤੁਹਾਡੀਆਂ ਜਮ੍ਹਾਂਬੰਦੀਆਂ ਕਢਵਾਵਾਂਗੇ, ਅਸੀਂ ਪਰਚਾ ਕਰਾਂਗੇ।
ਸਤਿ ਸ਼੍ਰੀ ਅਕਾਲ
ਇੱਕ ਮਿੰਟ ਮੈਂ ਛੱਡ ਕੇ ਪਰਚਾ ਕਰਵਾਵਾਂਗੇ।
ਜੀ। ਜੀ ਜੀ।
ਹਾਂ,
ਕੀ ਲੱਗਦਾ ਤੁਹਾਡੀ ਹਮਾਇਤ ਤਾਂ ਨਹੀਂ ਹੋ ਰਹੀ ਗਰੀਬ ਕਰਕੇ ਤੁਸੀਂ?
ਗਰੀਬ ਕਰਕੇ ਹੀ ਗਰੀਬ ਹਮਾਇਤ ਹੋਈ ਹੈ ਜੀ।
ਜੀ।
ਜਦੋਂ
ਉਹ ਪਰਿਵਾਰ ਕਿਹੋ ਜਿਹਾ ਦੱਸਿਆ ਜਾ ਰਿਹਾ?
ਪਰਿਵਾਰ ਰਿਟਾਇਰ ਫੌਜੀ ਆ ਜੀ, ਜ਼ਮੀਨ ਜਾਇਦਾਦ ਹੈਗੀ ਆ ਉਹਨਾਂ ਕੋਲੇ, ਬਸ ਉਹ ਪੈਸੇ ਦੇਈ ਜਾਂਦੇ ਆ, ਆਪਦਾ ਕੰਮ ਕਰਵਾਈ ਜਾਂਦੇ ਆ।
ਅੱਛਾ। ਨਹੀਂ, ਕਈ ਵਾਰ ਹੁੰਦਾ ਵੀ ਕੋਈ ਗਰੀਬ ਹੁੰਦਾ ਜ਼ਿਆਦਾ ਵੀ ਉਹਦੇ ਕੋਲ ਪੈਸੇ ਦੇਣ ਦੀ ਸਮਰੱਥਾ ਨਹੀਂ ਹੁੰਦੀ, ਕੀ ਉਹਨਾਂ ਕੋਲ ਇਹੋ ਜਿਹੀ ਹੈਗੀ ਆ?
ਨਹੀਂ ਜੀ,
ਨਹੀਂ, ਪੈਸੇ ਦੇਣ ਦੀ ਉਹਨਾਂ ਕੋਲ ਸਮਰੱਥਾ ਹੈ?
ਪੈਸੇ ਦੇਣ ਦੀ ਪੈਸਿਆਂ 'ਚ ਹੀ ਹੈ ਜੀ ਸਮਰੱਥਾ ਤਾਂ ਕਿਉਂ ਨਹੀਂ ਜੀ, ਦੇਣਾ ਚਾਹਣ ਤਾਂ ਦੇ ਵੀ ਸਕਦੇ ਆ, ਦੇਣਾ ਚਾਹਣ ਦੇ ਸਕਦੇ ਆ, ਪਰ ਦਿੰਦੇ ਨਹੀਂ।
ਜੀ ਜੀ ਜੀ
ਗਲੀ ਵਾਲੇ ਕਹਿ ਰਹੇ ਆ ਅਸੀਂ ਤੁਹਾਡੇ ਨਾਲ ਆ, ਤੁਸੀਂ ਕੁਝ ਨਹੀਂ ਦੇਣਾ ਬਸ।
ਜੀ। ਇਨਸਾਫ ਮਿਲਣਾ ਚਾਹੀਦਾ ਹੈ। ਵੇਖੋ, ਪਹਿਲੀ ਗੱਲ ਤਾਂ ਇਹ ਕਰਦੇ ਆ ਵੀ ਜਿਹੜੇ ਸਾਡੇ ਨੁਮਾਇੰਦੇ ਚੁਣੇ ਹੁੰਦੇ ਆ, ਜਿਹੜੇ ਬਈ ਆਮ ਆਦਮੀ ਪਾਰਟੀ ਦਾ ਕੋਈ ਨੁਮਾਇੰਦੇ ਦੀ ਗੱਲ ਕਰਦਾ, ਉਹਨੂੰ ਵਿੱਚ ਬੋਲਣ ਦੀ ਪਹਿਲੀ ਗੱਲ ਤਾਂ ਲੋੜ ਨਹੀਂ। ਜੇ ਲੋੜ ਪਈ ਹੈ ਤੇ ਉਹ ਬੈਠ ਕੇ ਦੋਨਾਂ ਤਰ੍ਹਾਂ ਦੇ ਜਾਣੀ ਕਿ ਕੰਪਰੋਮਾਈਜ਼ ਕਰਾ ਸਕਦਾ।
ਅਸੀਂ ਇਹ ਨਹੀਂ ਗੱਲ ਕਰਦੇ ਜਾਂ ਇਹ ਬੱਚੇ ਦੀ ਕੀਤੀ ਜਾਵੇ ਜਾਂ ਉਹਨਾਂ ਦੀ ਕੀਤੀ ਜਾਵੇ, ਇਨਸਾਨੀਅਤ ਤੌਰ ਤੇ ਇਹ ਹੁੰਦਾ ਹੈ ਕਿ ਦੋਨਾਂ ਪਰਿਵਾਰਾਂ ਦੀ ਬੈਠ ਕੇ ਜਾਣੀ ਕਿ ਕੰਪਰੋਮਾਈਜ਼ ਕਰਾਈ ਜਾਵੇ। ਜਿਹੜਾ ਬੱਚੇ ਦਾ ਜਾਣੀ ਕਿ ਇਲਾਜ ਤੇ ਪੈਸੇ ਲੱਗੇ ਆ, ਉਹਦੇ ਜਾਣੀ ਕਿ ਪੈਸੇ ਦਵਾਏ ਜਾਣ। ਇੱਕ ਗੱਲ ਇਹ ਹੁੰਦੀ ਹੈ, ਜ਼ਿਆਦਾ ਤੌਰ ਤੇ ਕਹਿੰਦੇ ਆ ਵੀ ਇਲਾਜ ਤੇ ਪੈਸੇ ਲੱਗੇ ਆ, ਆਪਣਾ 50,000 ਤੇ ਪਰਿਵਾਰ ਮੰਗਦਾ ਹੋਵੇ 1.5 ਲੱਖ, ਉਹ ਵੀ ਆਪਾਂ ਚਲੋ ਗਲਤ ਕਹਿੰਦੇ ਆ। ਠੀਕ ਹੈ, ਜਿੰਨੇ ਪੈਸੇ ਲੱਗੇ ਆ ਗਰੀਬ ਦੇ, ਉਨੇ ਕੁ ਤਾਂ ਮਦਦ ਕਰ ਦਿਓ। ਇੱਕ ਪਾਸੇ ਤਾਂ ਬੱਚੇ ਦੀ ਅੱਖ ਚਲੀ ਗਈ, ਦੂਜੇ ਪਾਸੇ ਪਰਿਵਾਰ ਜਾਣੀ ਕਿ ਇਲਾਜ ਕਰਾਉਣ ਤੋਂ ਭੱਜਦਾ। ਜਾਣੀ ਕਿ ਇਹ ਤਾਂ ਇਹ ਵੀ ਕਹਿ ਰਿਹਾ ਵੀ ਸਾਨੂੰ ਇਲਾਜ ਕਰਾ ਦਿਓ, ਅਸੀਂ ਪੈਸਿਆਂ ਦੀ ਲੋੜ ਨਹੀਂ ਸਾਨੂੰ। ਜੇ ਇਹ ਵੀ ਕੋਈ ਬਾਹਲਾ ਤਕੜਾ ਹੋਵੇ ਚਲੋ ਸ਼ਾਇਦ ਨਾ ਮੰਗਦਾ, ਕਿਉਂਕਿ ਇੱਕ ਤਾਂ ਗੁਆਂਢ ਮੱਥੇ ਦੁਸ਼ਮਣੀ ਪੈ ਗਈ, ਇੱਕ ਬੱਚੇ ਦੀ ਅੱਖ ਚਲੀ ਜਾਣੀ, ਦੋ ਚੀਜ਼ਾਂ ਹੋ ਗਈਆਂ। ਜਾਣੀ ਕਿ ਇਹ ਵੀ ਇੱਕ ਦਿਹਾੜੀਦਾਰ ਬੰਦਾ, ਇਹ ਕਹਿੰਦਾ ਮੇਰੇ ਕੋਲੇ ਵੀ ਇੰਨੀ ਪੂੰਜੀ ਨਹੀਂ। ਜਦੋਂ ਕੁਦਰਤੀ ਇਹੋ ਜਿਹੇ ਐਕਸੀਡੈਂਟ ਹੁੰਦੇ ਆ, ਉਦੋਂ ਕਿਸੇ ਕੋਲੇ ਪੈਸਾ ਨਹੀਂ ਹੁੰਦਾ। ਆਪਾਂ ਨੂੰ ਉਦੋਂ ਫਿਰ ਕਿਸੇ ਜਾਣੀ ਕਿ ਪਰਿਵਾਰ ਦੀ ਮਦਦ ਮੰਗਣੀ ਪੈਂਦੀ ਹੈ ਜਾਂ ਕਿਸੇ ਸੰਸਥਾ ਦੀ ਮਦਦ ਮੰਗਣੀ ਪੈਂਦੀ ਹੈ ਵੀ ਮੇਰੀ ਮਦਦ ਕਰੋ, ਹੁਣ ਮੇਰੇ ਕੋਲੇ ਜਾਣੀ ਕਿ ਕੋਈ ਸਹਾਰਾ ਨਹੀਂ। ਜਾਣੀ ਕਿ ਉਸ ਵਕਤ ਪੈਸੇ ਇਕੱਠੇ ਕਰਨੇ ਬੜੇ ਔਖੇ ਨੇ। ਇੱਧਰ ਸਾਡਾ ਇੱਕ ਵੀਰ ਬੈਠਾ, ਜਦੋਂ ਮੇਖ ਵੱਜਦੀ ਹੈ ਬੱਚੇ ਦੇ ਅੱਖ 'ਚ ਤੇ ਉਦੋਂ ਜਾਣੀ ਕਿ ਇੱਕ ਕੋਲੇ ਸੀ ਮੌਜੂਦ ਗਵਾਹ ਉਸ ਗੱਲ ਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਜੀ ਸੰਦੀਪ ਸਿੰਘ ਹਾਂ ਜੀ। ਮੈਂ ਇਹਨਾਂ ਦੇ ਕੋਲੇ ਸੀਗਾ ਬੱਚੇ ਕੋਲ। ਮੈਂ ਇੱਕ ਘਰੋਂ ਆਇਆ ਸੀ ਨਹਾ ਕੇ। ਉਹ ਬੱਚਾ ਆਇਆ, ਬੱਚਾ ਕਹਿੰਦਾ ਆਜੋ ਖੇਡਦੇ ਹਾਂ, ਬੱਚੇ ਨੂੰ ਕਹਿੰਦਾ।
ਜੀ ਜੀ।
ਅਤੇ ਬੱਚਾ ਕਹਿੰਦਾ ਨਹੀਂ, ਮੈਂ ਬੋਲ ਨਾਲ ਖੇਡੂੰਗਾ, ਤੇਰੇ ਨਾਲ ਮੇਖ ਨਾਲ ਨਹੀਂ ਖੇਡਣਾ, ਕਾਂਟੀ ਬਾਲ ਨਹੀਂ ਮੈਂ ਖੇਡਣਾ ਗਾ।
ਅੱਛਾ।
ਬੱਚੇ ਨੇ ਦੋ ਵਾਰੀ ਗੱਲ ਕਹੀ। ਉਹ ਬੱਚਾ ਉੱਠਿਆ, ਉਹਦੇ ਫਾਦਰ ਨੇ ਕਿਹਾ ਪੇਚਕਸ ਲੈ ਕੇ ਆ। ਉਹ ਕਹਿੰਦਾ ਮੈਂ ਪੇਚਕਸ ਲੈ ਕੇ ਆਉਂਦਾ। ਜਦੋਂ ਉੱਠਣ ਲੱਗਿਆ, ਉਹਨੇ ਇੱਕੋ ਦਮ ਕਾਂਟੀ ਘੁਮਾ ਕੇ ਮਾਰੀ, ਪੇਖ ਉਹਦੀ ਸਿੱਧੀ ਅੱਖ 'ਚ ਵੱਜੀ।
ਹੂੰ। ਅੱਛਾ।
ਉਦੋਂ ਇਹਨੂੰ ਦੌ ਦੌ ਚੱਕਿਆ, ਚੱਕ ਕੇ ਦੌ ਦੌ ਭੱਜੇ ਅਸੀਂ ਹਸਪਤਾਲ ਲੈ ਕੇ ਗਏ।
ਜੀ
ਇਹ ਤਾਂ ਡਿੱਗ ਪਿਆ ਸੀ ਨਾਲ ਦੀ ਨਾਲ।
ਇਹ ਡਿੱਗ ਪਿਆ ਸੀਗਾ।
ਜੀ।
ਅਤੇ ਹੁਣ ਇਹ ਸਾਨੂੰ ਉੱਥੇ ਵੀ ਮੈਂ ਏਮਜ਼ 'ਚ ਵੀ ਸੀਗਾ, ਮੈਨੂੰ ਇਹਦੀ ਮਾਤਾ ਖੁਦ ਕਹਿੰਦੀ ਸੀ, ਜਿਹੜਾ ਮੁੰਡੇ ਨੇ ਸੱਟ ਮਾਰੀ ਹੈ, ਉਹ ਮੈਨੂੰ ਕਹਿੰਦੀ ਵੀ ਪੁੱਤ ਕੁਛ ਹੋਣ ਨਾ ਦੇਈਂ, ਕੋਈ ਪਰਚਾ ਨਾ ਹੋਣ ਦੇਈਂ, ਠੀਕ ਹੈ, ਮੈਂ ਤੈਨੂੰ ਜਿੰਨਾ ਖਰਚਾ ਆਊਗਾ ਤੇਰੇ ਕੋਲ ਹੀ ਲੱਗੀ ਜਾਂਦੇ ਆ ਪੈਸੇ, ਤੂੰ ਮੈਨੂੰ ਦੱਸ ਦੀ, ਮੈਂ ਉਹਨਾਂ ਦਾ ਉਹਨੂੰ ਦੇ ਦੂੰਗੀ ਅਤੇ ਬਾਕੀ ਅਸੀਂ ਇਲਾਜ ਕਰਾ ਦਾਂਗੇ।
ਅੱਛਾ। ਜੀ ਜੀ ਜੀ
ਅਤੇ ਹੁਣ ਮੁੱਕਰ ਰਹੇ ਆ ਇਸ ਗੱਲ ਤੋਂ। ਇਹਨਾਂ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ।
ਜੀ। ਤੁਸੀਂ ਕਿਵੇਂ ਵੇਖਦੇ ਹੋ ਭੈਣ ਜੀ ਪਰਿਵਾਰ ਨੂੰ?
ਵੀਰ ਜੀ, ਅਸੀਂ ਤਾਂ ਹੁਣ ਤੁਹਾਨੂੰ ਤੁਹਾਡੇ ਸਾਹਮਣੇ ਹੀ ਆ ਵੀ ਆਪਾਂ ਗਲੀ ਗੁਆਂਢ ਨਾਲ ਰਹਿਣ ਵਾਲੇ ਆ, ਆਪਾਂ ਹੁਣ ਤਾਂ ਹੀ ਆਪਣੇ ਵਰਤ ਵਰਤੀ ਆ ਤੇ ਤੁਹਾਨੂੰ ਵੀ ਪਤਾ ਸਾਡਾ ਵੀ ਕਿਹੋ ਜਿਹਾ ਮਤਾ।
ਜੀ
ਅਸੀਂ ਕਦੇ ਨਹੀਂ ਇਹੋ ਜਿਹੀ ਕਿਸੇ ਦੀ ਵਾਧਾ ਘਾਟਾ ਕੀਤਾ, ਸਮਾਂ ਦੀ ਅਗਲੇ ਦੀ ਮਦਦ ਕਰਦੇ ਆ ਨਾਲ ਜਾ ਕੇ।
ਜੀ ਜੀ।
ਹੁਣ ਇਸ ਬੱਚੇ ਦੇ ਸੱਟ ਵੱਜੀ ਸੀ, ਅਸੀਂ ਨਾਲ ਜਾ ਕੇ 4 ਦਿਨ 5 ਦਿਨ ਉਸੇ ਹਸਪਤਾਲ 'ਚ ਮਦਦ ਕੀਤੀ, ਮਗਰ ਰੋਟੀ ਪਾਣੀ ਵੀ ਲੈ ਕੇ ਜਾਂਦੀ ਰਹੀ, ਪੈਸਾ ਧੇਲਾ ਵੀ ਜਾਂ ਲੈ ਕੇ ਜਾਂਦੀ ਰਹੀ। ਮੈਂ ਇਹਨਾਂ ਨੂੰ ਲਿਜਾ ਕੇ, ਇਹਨਾਂ ਨੇ ਮੈਨੂੰ ਬਕਾਇਦਾ ਫੋਨ ਕੀਤਾ, ਮੈਂ ਜਾ ਕੇ ਬੈਂਕ 'ਚੋਂ ਪੈਸੇ ਕਢਾ ਕੇ ਇਹਨਾਂ ਦੇ ਬੱਚੇ ਦਾ ਇਲਾਜ ਕਰਾਇਆ, ਜਾ ਕੇ ਦਾਖਲ ਕਰਾ ਕੇ। ਤੇ ਇਹ ਫਿਰ ਵੀ ਇਹ ਕੁੜੀ ਮੇਰੇ ਉੱਥੇ ਗਈ ਆ ਨਾਲ, ਤੇ ਸਾਡੇ ਤਾਂ ਮੈਨੂੰ ਇਹੀ ਗੱਲ ਕਹੀ ਗਈ, ਮੈਨੂੰ ਕਹਿੰਦੀ ਦੀਦੀ ਪਰਚਾ ਨਾ ਪੈਣ ਦੇਈਂ ਤੇ ਜਿੰਨਾ ਖਰਚਾ ਹੋਇਆ ਮੈਂ ਸਾਰਾ ਦੇਊਂਗੀ ਤੇ ਤੂੰ ਕੋਈ ਗੱਲ ਨਾ ਕਰਨ ਦੇਈਂ ਇਹੋ ਜਿਹੀ। ਤੇ ਮੈਂ ਕਿਹਾ ਵੀ ਸੋਨੀ ਕੋਈ ਗੱਲ ਨਹੀਂ, ਤੁਸੀਂ ਵੀ ਸਾਨੂੰ ਓਨੇ ਆ ਤੇ ਇਹ ਵੀ ਓਨੇ ਆ, ਵੀ ਅਸੀਂ ਕਿਸੇ ਦਾ ਵੀ ਐ ਨਹੀਂ ਹੈਗਾ ਵੀ ਕਿਸੇ ਦਾ ਨੁਕਸਾਨ ਹੋਣ ਦੇਵਾਂਗੇ, ਸਾਨੂੰ ਬੱਚਾ ਤੇਰਾ ਵੀ ਓਨਾ ਹੀ ਹੈ, ਇਹ ਵੀ ਓਨਾ ਹੀ ਆ, ਤਾਂ ਕੋਈ ਗੱਲ ਨਹੀਂ, ਜੇ ਇਹਦੇ ਬੱਚੇ ਦੇ ਸੱਟ ਵੱਜ ਗਈ ਆਪਾਂ ਰਲ ਮਿਲ ਕੇ ਸਾਰੇ ਮਦਦ ਕਰਾਂਗੇ ਇਹਦੀ, ਕਰਕੇ ਆਪਾਂ ਇਲਾਜ ਕਰਾ ਦਿਆਂਗੇ। ਤੇ ਕੋਈ ਨਹੀਂ, ਮੈਂ ਕਿਹਾ ਕੋਈ ਪਰਚਾ ਨਹੀਂ ਪੈਣ ਦਿੰਦੀ ਮੈਂ ਤੇਰੇ ਤੇ, ਕੁਛ ਨਹੀਂ ਕਹਿਣ ਦਿੰਦੀ ਸੀਰੇ ਨੂੰ, ਮੈਂ ਕਿਹਾ ਮੈਂ ਕਹਿ ਦੂੰਗੀ ਉਹਨੂੰ।
ਤੇ ਉਹਨੇ ਇਹ ਗੱਲ ਕਰਕੇ ਤੇ ਮੁੜ ਕੇ ਜਦੋਂ ਅਸੀਂ, ਮੈਂ ਫਿਰ 4 ਕੁ ਵਜੇ ਕਿਹਾ, ਮੈਂ ਕਿਹਾ ਮੈਂ ਜਾਂਦੀ ਹਾਂ। ਕਹਿੰਦੀ ਤੈਨੂੰ ਜਾਣ ਨਹੀਂ ਦੇਣਾ। ਮੈਂ ਨਹੀਂ ਜਾਣ ਦਿੰਦੀ ਤੈਨੂੰ ਜਿੰਨਾ ਚਿਰ ਆਪਰੇਸ਼ਨ ਨਹੀਂ ਹੁੰਦਾ, ਤੇ ਸਾਡੇ ਨਾਲ ਚੱਲੀ। ਤੇ ਆਂਦੀ ਅਸੀਂ ਔਖੇ ਹੋ ਕੇ ਜਾ ਵੜਾਂਗੇ ਮੋਟਰਸਾਈਕਲ ਤੇ। ਮੈਂ ਕਿਹਾ ਨਹੀਂ, ਆਪਾਂ ਇੱਕੋ ਜਿਹੇ ਆ ਸਾਰੇ, ਮੈਥੋਂ ਬੈਠਿਆ ਨਹੀਂ ਜਾਣਾ ਨਾਲ, ਮੈਂ ਨਹੀਂ ਜਾਂਦੀ ਤੇ ਮੈਂ ਜਾਂਦੀ ਬੱਸ ਤੇ। ਆਂਦੀ ਨਹੀਂ ਵੀ ਆਪਾਂ ਐਂ ਨਹੀਂ ਜਾਣਾ ਤੇ ਨਾਲ ਚੱਲੀ ਸਾਡੇ। ਤੇ ਮੈਂ ਚਲੋ ਇਹਨਾਂ ਦੇ ਨਾਲ ਆਈ। ਆਥਣੇ 7 ਵਜੇ ਮੈਂ ਉੱਥੋਂ ਆਈ ਹਾਂ ਆਪਰੇਸ਼ਨ ਕਰਵਾ ਕੇ ਮੁੰਡੇ ਦਾ, ਤੇ ਇਹਨਾਂ ਦੇ ਨਾਲ ਆਈ ਬੈਠ ਕੇ ਮੋਟਰਸਾਈਕਲ ਤੇ। ਤੇ ਇਹਨਾਂ ਨੇ ਮੁੜ ਕੇ ਘਰੇ ਆ ਕੇ ਚਲੋ ਗੱਲ ਨਿਬੜ ਗਈ, ਉਹ ਹੀ ਉੱਥੋਂ ਹਸਪਤਾਲੋਂ ਆ ਗਏ ਆਪਰੇਸ਼ਨ ਕਰਾ ਕੇ। ਦੂਜਾ ਦਿਨ ਪਿਆ ਤੇ ਅਸੀਂ ਫਿਰ ਜਾ ਗਏ ਆ ਉੱਥੇ। ਮੈਂ ਤੇ ਇਹਨਾਂ ਦੇ ਕੋਲ ਜਾਣਾ ਹੀ ਸੀ ਫਿਰ ਰੋਟੀ ਪਾਣੀ ਲੈ ਕੇ, ਜਦੋਂ ਇਹਨਾਂ ਦੇ ਮਗਰ ਕੋਈ ਨਹੀਂ ਸੀ ਰੋਟੀ ਜਾਣ ਵਾਲਾ ਲਿਜਾਣ ਵਾਲਾ, ਤੇ ਮੈਂ ਰੋਟੀ ਲੈ ਕੇ ਫਿਰ ਗਈ ਆ ਇਹਨਾਂ ਦੀ ਦੂਜੇ ਦਿਨ। ਤੇ ਚਲੋ ਘਰੇ ਆ ਗਏ ਅਸੀਂ। ਤੀਜੇ ਚੌਥੇ ਦਿਨੋਂ ਛੁੱਟੀ ਮਿਲੀ ਹੈ ਸਾਨੂੰ, ਚੌਥੇ ਪੰਜਵੇਂ ਦਿਨੋਂ ਮਿਲੀ ਆਪਾਂ ਨੂੰ ਛੁੱਟੀ। ਤੇ ਅਸੀਂ ਛੁੱਟੀ ਲੈ ਕੇ ਘਰੇ ਆ ਗਏ ਆ। ਤੇ ਮੁੜ ਕੇ ਜਦੋਂ ਇਹ ਛੁੱਟੀ ਲੈ ਕੇ ਆਏ, ਮੈਂ ਘਰੇ ਚਾਹ ਚੂਹ ਰੋਟੀ ਬਣਾਉਣ ਲੱਗੀ। ਮੈਨੂੰ ਕਹਿੰਦੀ ਵੀ ਦੀਦੀ ਤੁਸੀਂ ਨਾ ਬਣਾਇਆ ਜੇ ਚਾਹ ਰੋਟੀ, ਤੇ ਮੈਂ ਬਣਾਉਂਦੀ, ਉੱਧਰੋਂ ਬਣਾ ਕੇ ਭੇਜੂੰਗੀ। ਮੈਂ ਕਿਹਾ ਚੱਲ ਸੋਨੀ ਕੋਈ ਗੱਲ ਨਹੀਂ, ਮੈਂ ਇੱਧਰ ਬਣਾ ਲੈਣੀ। ਕਹਿੰਦੀ ਨਹੀਂ। ਤੇ ਫਿਰ ਇਹਨੇ ਉੱਧਰੋਂ ਪਹਿਲਾਂ ਚਾਹ ਬਣਾ ਕੇ ਲਿਆਈ ਤੇ ਉਦੋਂ ਹੀ ਇਹ ਮੁੱਠ 'ਚ ਪੈਸੇ ਲੈ ਕੇ ਆਈ ਆ 10,000 ਰੁਪਈਆ। ਤੇ ਇਹਨਾਂ ਨੂੰ ਮੈਂ ਤਾਂ ਘਰੇ ਚਲੀ ਗਈ ਇੱਥੋਂ ਨਾ। ਫਿਰ ਉਹ ਜਦੋਂ ਇਹਨੇ ਆਹ ਗੱਲ ਕਹਿਤੀ, ਕਹਿੰਦੀ ਮੈਂ ਚਾਹ ਪਿਆ ਕੇ ਫੜਾ ਕੇ ਜਾਂਦੀ ਆ, ਤੇ ਮੈਂ ਚਲੋ ਇਹਨਾਂ ਨੂੰ ਇੱਧਰੋਂ ਕਰਕੇ ਤੇ ਜਾ ਵੜੀ ਘਰੇ। ਤੇ ਇਹ ਮਗਰੋਂ ਮੇਥੋਂ ਪੈਸੇ ਦੇ ਕੇ ਗਈ 10,000 ਰੁਪਈਆ ਇਹਨਾਂ ਨੂੰ ਮੁੱਠ 'ਚ ਮੱਲੋ ਮੱਲੀ ਆ। ਇਹ ਆਂਦਾ ਵੀ ਮੈਨੂੰ ਮੁੱਠ ਮੱਲੋ ਮੱਲੀ ਧਰ ਗਈ ਮੇਰੇ ਹੱਥ ਤੇ। ਤੇ ਕਹਿੰਦਾ ਆਂਟੀ ਮੈਂ ਲੈਂਦਾ ਨਹੀਂ ਸੀ, ਵੀ ਕੋਈ ਗੱਲ ਕਰਕੇ ਲਵਾਂਗੇ, ਵੀ ਇੰਨੇ ਕੁ ਨਾਲ ਕੀ ਬਣਦਾ ਮੇਰਾ, ਵੀ 10,000 ਥੋੜ੍ਹਾ ਲੱਗੂਗਾ ਇਹਦੇ ਤੇ, ਪੈਸੇ ਕਿੰਨੇ ਲੱਗਣ ਨੂੰ ਥਾਂ ਬਣ ਗਿਆ। ਤੇ ਹੁਣ ਜਦੋਂ ਵੀ ਬੱਚੇ ਦਾ ਇਲਾਜ ਕਰਾਉਣ ਦੇ ਟਾਈਮ ਤੇ ਮਗਰੋਂ ਇਹਨੇ ਘਰੇ ਸਾਨੂੰ ਸੱਦਿਆ, ਮੈਨੂੰ ਕਹਿੰਦੀ ਵੀ ਚੱਲ ਆਪਾਂ ਜਿਵੇਂ ਵੀ ਹੁੰਦੀ ਨਿਬੇੜ ਦੇ। ਤੇ ਮੈਂ ਆਖਿਆ ਨਾ ਵੀ ਤੂੰ ਵੇਖ ਲਓ, ਬਹਿ ਕੇ ਨਿਬੇੜ ਲਓ, ਕਰ ਲਓ ਤੇ ਹਿਸਾਬ ਕਿਤਾਬ। ਤੇ ਮੁੜ ਕੇ ਇਹਨੇ ਮੇਰੇ ਨਾਲ ਬੋਲਣਾ ਚੱਲਣਾ ਬੰਦ ਕਰਤਾ ਵੀ ਤੁਸੀਂ ਉਹਨਾਂ ਦੀ ਪੱਖ ਕਰਦੇ ਹੋ।
ਅੱਛਾ। ਜੀ।
ਤੇ ਮੈਂ ਆਖਿਆ ਵੀ ਪੱਖ ਅਸੀਂ ਕਾਹਦੀ ਕਰਦੇ ਹਾਂ, ਅਸੀਂ ਤਾਂ ਕਿਸੇ ਦੀ ਨਹੀਂ ਕਰਦੇ ਸੋਨੀ, ਓਨੀ ਸਾਨੂੰ ਤੂੰ ਓਨੀ ਇਹ ਆ, ਵੀ ਗੁਆਂਢੀ ਸਾਡੇ ਤੁਸੀਂ ਆ, ਗੁਆਂਢੀ ਅਸੀਂ ਆ ਤੇ ਗੁਆਂਢੀ ਇਹ ਆ। ਚੱਲ ਇਹ ਨਵਾਂ ਬੰਦਾ ਆਇਆ ਤੇ ਤੁਹਾਨੂੰ ਐਂ ਲੱਗਦਾ ਵੀ ਤੂੰ ਇਹ ਵੀ ਜ਼ਿਆਦਾ ਕਰਦੇ ਇਹਦਾ। ਮੈਂ ਕਿਹਾ ਅਸੀਂ ਓਨਾ ਹੀ ਤੇਰੇ ਆਉਂਦੇ, ਓਨਾ ਹੀ ਉਹਦੇ ਜਾਂਦੇ। ਮੈਂ ਕਿਹਾ ਅਸੀਂ ਕਿਸੇ ਦਾ ਨਾਲ ਵਾਧਾ ਵੱਟਾ ਨਹੀਂ ਕਰਦੇ, ਵੀ ਸਾਨੂੰ ਸਾਰੇ ਭੈਣ ਭਰਾ ਇੱਕੋ ਜਿਹੇ, ਆਪਾਂ ਗਲੀ ਗੁਆਂਢ ਸਾਰਿਆਂ ਦੇ ਵਿੱਚ ਰਹਿਣਾ। ਤੇ ਇਹਨੇ ਫਿਰ ਸਾਡੇ ਤੇ ਵੀ ਬਲਖਲਾਫ ਹੋ ਗਈ, ਕਹਿੰਦੀ ਆਖੇ ਹਾਂ ਹਾਂ ਤੂੰ ਮਦਦ ਕਰਦੀ ਆ ਦੀ, ਇਹਨਾਂ ਦੇ ਮਗਰ ਚੱਲਦੇ ਹੋ, ਜਿਵੇਂ ਇਹ ਕਹਿੰਦੇ ਸਾਡੇ ਮਗਰ ਨਹੀਂ ਚੱਲਦੇ। ਮੈਂ ਕਿਹਾ ਵੀ ਸੱਟ ਉਹਦੇ 'ਚ ਬੱਚੇ ਦੇ ਵੱਜੀ ਆ, ਤੇ ਉਹਦੇ ਹੁਣ ਆਪਾਂ ਜੇ ਨਾਲ ਖੜੋਵਾਂਗੇ ਨਾ ਤੇ ਬੱਚੇ ਦੇ ਇੱਕ ਤਾਂ ਸੱਟ ਵੱਜ ਗਈ ਉਹਦੇ ਤੇ, ਤੇ ਇੱਕ ਆਪਾਂ ਮਦਦ ਨਹੀਂ ਕਰ ਸਕਦੇ ਅਗਲੇ ਨਾਲ ਖੜ ਕੇ ਤੇ ਆਪਾਂ ਉਲਟ ਗੱਲਾਂ ਕਰੀਏ ਚੰਗਾ ਨਹੀਂ ਲੱਗਦਾ। ਤੇ ਅਸੀਂ ਚੁੱਪ ਕਰ ਗਏ ਤੇ ਇਹਨੇ ਸਾਨੂੰ ਨਾ ਗੱਲ ਕਰ ਲਈ ਸਾਰੀ ਕਰਕੇ, ਕਹਿੰਦੀ ਅਖੇ ਬਾਈ ਵੀ ਕੋਈ ਨਹੀਂ ਕਰ ਲਾਂਗੇ ਆਪਾਂ ਬਹਿ ਕੇ ਗੱਲ। ਤੇ ਇਹਨੇ ਫੌਜੀ ਨੇ ਜਾ ਕੇ ਇਹ ਬਿਆਨ ਵੀ ਦਿੱਤੇ ਆ ਉੱਥੇ ਦੂਜਾ ਉਹਨੇ ਮੁੰਡੇ ਨੇ ਘਰੇ ਜਦੋਂ ਮੇਖ ਵੱਜੀ ਨਾ ਇਹਦੇ ਅੱਖ 'ਚ, ਘਰੇ ਜਾ ਕੇ ਬਕਾਇਦਾ ਆਪਦੀ ਮੰਮੀ ਨੂੰ ਵੀ ਦੱਸਿਆ ਤੇ ਡੈਡੀ ਨੂੰ ਵੀ ਦੱਸਿਆ ਵੀ ਮੈਂ ਅੱਖ 'ਚ ਮਾਰ ਆਇਆ ਉਹਦੇ ਕਰਨ ਦੇ। ਜਦੋਂ ਉਹ ਇੰਨੀ ਗੱਲ ਕਹਿ ਕੇ ਗਿਆ ਬੱਚਾ, ਤੇ ਇਹਨਾਂ ਨੂੰ ਆਪ ਨੂੰ ਜੱਜਮੈਂਟ ਕਰਨੀ ਚਾਹੀਦੀ ਆ ਵੀ ਆਪਾਂ ਬੱਚਾ ਸਾਡਾ ਨੁਕਸਾਨ ਕਰਿਆ ਆ ਬੱਚੇ ਦਾ, ਤੇ ਅੱਜ ਆਪਾਂ ਉੱਤੇ ਚੱਕਦੇ ਫਿਰਦੇ, ਹੋਰ ਕੰਮ ਕਦਮ ਚੱਕਦੇ ਫਿਰਦੇ ਆ, ਕਾਹਦੇ ਖਾਤਰ ਚੱਕਦੇ। ਤੇ ਵੀਰ ਜੀ ਦੇਣੀਆਂ ਆਉਣੀਆਂ ਗੱਲਾਂ ਸਭ ਨੂੰ, ਬੱਚਾ ਅੱਜ ਇਹਦੇ ਤੇ ਵੱਜ ਗਈ, ਕੱਲ੍ਹ ਨੂੰ ਉਹਦੇ ਨਾਲ ਵੀ ਕੋਈ ਆਟਾ ਹਾਸਾ ਬੀਤ ਸਕਦਾ, ਤੇ ਨੁਕਸਾਨ ਤਾਂ ਸਾਰਿਆਂ ਦਾ ਹੀ ਹੁੰਦਾ ਆਉਂਦਾ, ਵੀ ਮਦਦ ਕਰਨੀ ਚਾਹੀਦੀ ਸਭ ਦੀ।
ਜੀ।
ਤੇ ਇਹਨੇ ਇਹ ਗੱਲ ਦੇ ਬਜਾਏ ਮੁੜ ਕੇ ਹੁਣ ਇਹ ਮੇਰੇ ਨੂੰ ਉਦਣ ਸੁਣਾ ਸੁਣਾ ਕੇ ਕਹਿੰਦੀ, ਮੈਂ ਆਖੇ ਇਹਨਾਂ ਦਾ ਨਾ ਆਖੇ ਆਹ ਕਢਾ ਕੇ ਲਿਆਉਂਗੀ ਜ਼ਮੀਨ ਦੀ ਜਮ੍ਹਾਂਬੰਦੀ, ਜ਼ਮੀਨ ਦੀ ਜਮ੍ਹਾਂਬੰਦੀ ਕਢਾ ਕੇ ਨਛੱਤਰ ਸਿੰਘ ਦੇ ਨਾਂ ਤੇ ਕਹਿੰਦੀ ਪਰਚਾ ਕਰਾਉਂਗੀ ਤੇ ਆਂਗਣਵਾੜੀ ਚੋਂ ਇਹਨੂੰ ਲਵਾਉਂਗੀ ਮੈਂ। ਇਹੋ ਜਿਹੀਆਂ ਇਹ ਗੱਲਾਂ ਕਰਦੀ ਹੈ।
ਜਾਣੀ ਕਿ ਧਮਕੀਆਂ ਆ ਰਹੀਆਂ?
ਹਾਂਜੀ, ਧਮਕੀਆਂ ਦਿੰਦੀ ਪਈ ਆ ਸਾਨੂੰ ਬਹੁਤ ਜ਼ਿਆਦੀਆਂ, ਤੇ ਜਦੋਂ ਮੈਂ ਇੱਧਰ ਆਉਂਦੀ ਆ ਤਾਂ ਉਦੋਂ ਹੀ ਇਹ ਬਕਦੀ ਆ ਕੁਛ ਨਾ ਕੁਛ ਕੋਠੇ ਤੇ ਚੜ੍ਹ ਕੇ।
ਜਿਸ ਦਿਨ ਤੁਹਾਨੂੰ ਕਹਿੰਦੇ ਸੀ ਵੀ ਤੁਸੀਂ ਸਾਡਾ ਰਾਜੀਨਾਮਾ ਕਰਾ ਦਿਓ, ਉਸ ਦਿਨ ਤੁਸੀਂ ਚੰਗੇ ਲੱਗਦੇ ਸੀ?
ਹਾਂਜੀ, ਉਹੀ ਗੱਲ ਆ ਨਾ ਵੀ ਉਹ ਤਾਂ ਇਹਨਾਂ ਨੂੰ ਹੁਣ ਪੁੱਛੋ ਤੁਸੀਂ, ਪੁੱਛਿਆ ਜਾਵੇ ਵੀ ਉਦੋਂ ਅਸੀਂ ਚੰਗੇ ਸੀ ਤੇ ਹੁਣ ਅਸੀਂ ਮਾੜੇ ਹੋ ਗਏ।
ਜੀ।
ਤੇ ਇਹਨਾਂ ਨੂੰ ਇਸ ਗੱਲ ਦਾ ਆਪ ਨੂੰ ਚਾਹੀਦਾ, ਬੱਚੇ ਤਾਂ ਸਭ ਨੂੰ ਪਿਆਰੇ ਆ ਆਪੋ ਆਪਣੇ। ਆਪਦੇ ਬੱਚੇ ਦੇ ਮਗਰ ਮਗਰ ਫਿਰਦੀ ਰਹਿੰਦੀ, ਉਹਨੂੰ ਮਾੜਾ ਜਿਹਾ ਨਹੀਂ ਕਿਸੇ ਦੇ ਨਾਲ ਖੇਡਣ ਦਿੰਦੀ, ਕਰਨ ਦਿੰਦੀ। ਜਦੋਂ ਇਹਨੂੰ, ਜੇ ਇਹਨੂੰ ਇਸ ਗੱਲ ਦਾ ਸੀ ਤੇ ਜਦੋਂ ਇਹ ਆਏ ਆਏ ਆ ਇਹਨਾਂ ਦੇ ਘਰੇ ਅੱਗ ਮਚਾਉਂਦੀ ਤਾਂ ਵੀ ਇਹਨਾਂ ਦੇ ਘਰੇ, ਜੇ ਦੂਜਾ ਨਾ ਕੀ ਉਹਨੇ ਲੀੜੇ ਧੋਣੇ ਆ ਤਾਂ ਵੀ ਇਹਨਾਂ ਦੇ ਘਰੇ ਭੱਜ ਕੇ ਆ ਕੇ ਪੈਰ ਸੇਕਣ ਆਉਂਦੀ, ਦੀਦੀ ਅੱਗ ਮਚਾਈ ਮੈਂ ਪੈਰ ਸੇਕਣੇ। ਉਦੋਂ ਆਪਾਂ ਇਹਨਾਂ ਦੇ ਭੱਜ ਭੱਜ ਘਰੇ ਆਉਂਦੇ ਸੀ ਤੇ ਅੱਜ ਆਪਾਂ ਨੂੰ ਮਾੜੇ ਲੱਗਣ ਲੱਗ ਗਿਆ ਇਹ ਸੀਰਾ।
ਜੀ।
ਅੱਜ ਆਪਾਂ ਨੂੰ ਮਾੜਾ ਲੱਗਦਾ ਵੀ ਇਹੋ ਜਿਹੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਵੀਰ ਜੀ। ਸਾਰਿਆਂ ਦੇ ਨਾਲ ਸਹਿਮਤ ਨਾਲ ਚੱਲਣਾ ਚਾਹੀਦਾ ਸਭ ਨੂੰ, ਭੈਣ ਭਰਾ ਆਪਦੇ ਬੱਚਿਆਂ ਦਾ ਦੁੱਖ ਹੁੰਦਾ। ਕੋਈ
ਜਿਸ ਦੇ ਬੱਚੇ ਨਾਲ ਇਹੋ ਜਿਹਾ ਹਾਦਸਾ ਵਾਪਰਿਆ ਹੋਵੇ, ਉਸ ਦੀ ਮਾਂ ਨੂੰ ਪਤਾ ਹੁੰਦਾ?
ਹੁਣ ਇਹਦੀ ਮਾਂ ਨੂੰ ਹੀ ਪਤਾ ਨਾ, ਇਹਦੇ ਨਾਲ ਇਹਦਾ ਇੱਕੋ ਹੀ ਜਵਾਕ ਆ ਤੇ ਇਹਦੇ ਨਾਲ ਆਹ ਕੁਛ ਹੋ ਗਿਆ ਬੱਚੇ ਨਾਲ ਇਹਦੇ ਨਾਲ, ਤੇ ਇਹਦੇ ਮਨ ਤੇ ਕੀ ਬੀਤਦੀਆਂ।
ਜੀ।
ਤੇ ਉਹਨੂੰ ਇਸ ਗੱਲ ਦਾ ਨਹੀਂ ਉਹ ਅਹਿਸਾਸ ਨਹੀਂ ਕਰਦੀ। ਉਹਨੂੰ ਐਂ ਆ ਵੀ ਉਹ ਖੁਸ਼ ਹੁੰਦੀ ਫਿਰਦੀ ਆ ਵੀ ਜੇ ਅਸੀਂ ਬਾਹਰ ਨਿਕਲਦੇ ਆ ਤਾਂ ਵੀ ਹੱਸਦੀ ਆ, ਤਾਂ ਅੱਗੋਂ ਸਾਨੂੰ ਇਹ ਬੱਚੇ, ਇਹ ਗਲੀ ਵਾਲੇ ਇਹ ਗੱਲਾਂ ਕਹਿੰਦੇ ਆ। ਮੇਰਾ ਬੱਚਾ ਇੱਥੋਂ ਗਲੀ ਵਿੱਚੋਂ ਲੰਘੂਗਾ ਨਾ, ਲੰਘਦਾ ਨਾ ਤਾਂ ਕਹੂਗਾ ਆਓ ਬਾਜ਼ੀਗਰ ਆ ਕੇ ਜਾਂਦਾ, ਫੱਟੇ ਚੱਕ ਜਾਂਦੇ ਬਾਜ਼ੀਗਰ।
ਫੱਟੇ ਚੱਕ ਜਾਂਦੇ।
ਅੱਛਾ।
ਇਹੋ ਜਿਹੀਆਂ ਗੱਲਾਂ ਬੋਲਦੇ ਗਲੀ ਵਾਲੇ, ਉਹ ਖੁਦ ਆਤਮੇ ਦੇ ਮੁੰਡੇ।
ਅੱਛਾ।
ਹਾਂ, ਆ ਭੌਰੀ ਵਰਗੇ। ਭੌਰੀ ਨੇ ਇਹ ਗੱਲਾਂ ਬੋਲਦਾ, ਭੰਤ ਕੇ ਇਹ ਗੱਲਾਂ ਕਰਦੇ ਆ, ਭੌਰੀ ਤੇ ਭੰਤ ਉਹੋ ਜਿਹੀਆਂ ਗੱਲਾਂ ਕਰਦੇ, ਇੱਕ ਧਮਕੀਆਂ ਦੇਣ ਵਾਲੀਆਂ ਗੱਲਾਂ।
ਜੀ।
ਹਾਂ, ਸਾਨੂੰ ਵੀ ਅਸੀਂ ਕਿਸੇ ਦਾ ਮਾੜਾ ਕੀ ਕਰਤਾ, ਵੀ ਜੇ ਅਸੀਂ ਕਿਸੇ ਦਾ ਗੁਨਾਹ ਕੀਤਾ ਤਾਂ ਸਾਨੂੰ ਦੱਸਿਆ ਜਾਵੇ ਵੀ ਅਸੀਂ ਫੇਰ ਸਾਨੂੰ ਧਮਕੀਆਂ ਵੀ ਦਿੰਦੇ ਚੰਗੇ ਲੱਗਦੇ। ਇਹ ਥੋੜ੍ਹਾ ਵੀ ਇਹੋ ਜਿਹੀਆਂ ਗੱਲਾਂ ਕਰੀਏ ਆਪਾਂ। ਆਪਾਂ ਜਾਤ ਪਰਖਦੇ ਕਿਸੇ ਦੀ ਉਦੋਂ ਹੀ ਜੇਲ੍ਹ ਹੋ ਜਾਂਦੀ ਆ। ਜੇ ਅਸੀਂ ਜਾ ਕੇ ਉੱਥੇ ਇਸ ਗੱਲ ਦੇ ਵਿੱਚ ਅਸੀਂ ਖੜ੍ਹ ਜਾਈਏ ਤੇ ਇਹਨਾਂ ਨੂੰ ਜੇਲ੍ਹ ਕਰਾ ਸਕਦੇ ਹਾਂ। ਅਸੀਂ ਨਹੀਂ ਇਹ ਗੱਲ ਦੇ ਵਿੱਚ ਕਹਿੰਦੇ ਕਿਸੇ ਵੀ ਗੱਲ 'ਚ। ਅਸੀਂ ਕਹਿੰਦੇ ਨਹੀਂ, ਅਸੀਂ ਆਨੇ ਚ ਭੌਂਕ ਗਿਆ ਕੋਈ ਭੌਂਕ ਗਿਆ, ਅਸੀਂ ਕੁਛ ਨਹੀਂ ਕਹਿੰਦੇ ਕਿਸੇ ਨੂੰ ਵੀ ਅਸੀਂ ਫਾਲਤੂ ਬੋਲਦੇ ਨਹੀਂ।
ਤੁਸੀਂ ਜਾਣੀ ਕਿ ਸਾਰੀ ਕਹਾਣੀ ਨੂੰ ਵੇਖਿਆ ਨੇੜੇ ਹੋ ਕੇ, ਹਨਾ?
ਹਾਂਜੀ, ਨੇੜੇ।
ਤੇ ਤੁਸੀਂ ਵੇਖਿਆ ਹੋਇਆ ਕਰਕੇ ਤੁਸੀਂ ਗੱਲ ਕਹਿਤੀ, ਜਿਹੜਾ ਸੱਚੀ ਗੱਲ ਕਹਿੰਦਾ ਜਾਣੀ ਕਿ ਉਹ ਹਰੇਕ ਨੂੰ ਕੌੜੀ ਲੱਗਦੀ ਹੈ, ਹਨਾ?
ਲੱਗਦੀ ਆ, ਇਹਨਾਂ ਨੂੰ ਭੈੜਾ ਲੱਗਦਾ ਵੀ ਇਹ ਕਿਉਂ ਕਹਿੰਦੇ ਇਹਨਾਂ ਦੇ ਮਗਰ, ਵੀ ਜਦੋਂ ਅਸੀਂ ਹੁਣ ਵੇਖ ਲਿਆ ਸਾਰਾ ਕੁਛ ਅੱਖੀਂ ਹੋ ਗਿਆ ਸਾਡੇ, ਹੁਣ ਸਾਨੂੰ ਇਹੀ ਕਹਿਣਾ, ਇਹ ਡਰਾਉਣਾ ਚਾਹੁੰਦੇ ਆ ਵੀ ਇਹਨਾਂ ਨੂੰ ਐ ਇਹਨਾਂ ਦੇ ਮਗਰ ਖੜਨ ਨਾ ਆਏ।
ਇਹ ਇੱਥੋਂ ਦੇ ਰਹਿਣ ਵਾਲੇ ਨਹੀਂਗੇ?
ਨਹੀਂ, ਇਹ ਇੱਥੋਂ ਦੇ ਰਹਿਣ ਵਾਲੇ ਜੀ।
ਨਹੀਂ, ਇਹ ਮੈਂ ਉਹੀ ਗੱਲ ਕਰਦਾ, ਇਹ ਇੱਥੋਂ ਦੇ ਰਹਿਣ ਵਾਲੇ ਨਹੀਂਗੇ? ਇਹ ਕੋਈ ਪਾਕਿਸਤਾਨ ਤੋਂ ਨਹੀਂ ਆਏ ਹੋਏ?
ਹਾਂਜੀ, ਇਹ ਇੱਥੋਂ ਦੇ ਰਹਿਣ ਵਾਲਾ ਮੁੰਡਾ, ਬਾਕੀ ਆਪਣੇ ਆਪ ਦਾ ਮੁੰਡਾ ਹੈ, ਕੋਈ ਐ ਨਹੀਂ ਹੈਗਾ ਬਗਾਨਾ ਕੋਈ। ਅੱਗੇ ਸਾਡੇ ਨਿਆਮੀਆਂ ਰੋਡ ਤੇ ਦਾ ਘਰ ਆ ਆਪਦਾ, ਚਲੋ ਉੱਥੇ ਮਾਂ ਪਿਓ।
ਜੇ ਕੋਈ ਪਰਦੇਸੀ ਆਉਂਦਾ, ਅਸੀਂ ਤਾਂ ਉਹਦੀ ਮਦਦ ਕਰਦੇ। ਇਹ ਤਾਂ ਸਾਡਾ ਇੱਕ ਪੰਜਾਬ ਦਾ, ਸਾਡਾ ਆਪ ਦਾ ਜੰਮਿਆ ਜਾਇਆ ਇੱਥੋਂ ਜਿੱਥੋਂ ਦਾ।
ਹਾਂਜੀ ਹਾਂਜੀ, ਇਹ ਆਪਣਾ ਆਪਦਾ ਬੱਚਾ।
ਮਦਦ ਕਰਨੀ ਤਾਂ
ਤੇ ਮਦਦ ਕਰਨੀ ਤਾਂ ਬਣਦੀ ਆ। ਆਪਾਂ ਕਿਤੇ ਉੱਥੇ ਫਿਰ ਅਸੀਂ ਥਾਣੇ ਗਏ ਆ, ਥਾਣੇ ਪੁਲਿਸ ਨੇ ਵੀ ਇਹ ਗੱਲ ਕਹੀ ਸੀ। ਉਹ ਕਹਿੰਦੇ ਵੀ ਜਾਓ ਤੁਸੀਂ ਇਹਨਾਂ ਨੂੰ ਨਾ, ਤੁਸੀਂ ਆਨੇ ਨੇ ਵੀ ਇਹਨਾਂ ਤੋਂ ਨਹੀਂ, ਇਹ ਨਹੀਂ ਪੈਸੇ ਨਹੀਂ ਦੇ ਸਕਦੇ, ਆਪਾਂ 5-5 ਹਜ਼ਾਰ ਸਾਰੇ ਦਿਓ। ਕਹਿੰਦਾ ਚਲੋ ਚਲੋ ਦਿਓ ਇਹਨਾਂ ਨੂੰ, ਇਹ ਕਿਹਾ ਉਹਨੇ ਗਲੀ ਥਾਣੇ ਵਾਲਿਆਂ ਨੇ। ਉਹ ਕਹਿੰਦੇ ਤੁਸੀਂ ਨੰਗ ਆ, ਕਹਿੰਦਾ ਕੰਜਰੋ ਬੋਲਦੇ ਹੀ ਨਹੀਂ ਕੋਈ। ਉਹਨਾਂ ਨੇ ਆਹ ਗੱਲ ਵੀ ਕਹੀ ਆ।
ਕਿਹਨੂੰ, ਗਲੀ ਵਾਲਿਆਂ ਨੂੰ ਕਹੀ ਆ?
ਗਲੀ ਵਾਲਿਆਂ ਨੂੰ ਕਹੀ ਆ। ਆਂਦਾ ਵੀ ਇਹ ਸਾਰੇ ਮੁੜ ਕੇ ਸ਼ਾਂਤ ਹੋ ਗਏ, ਕਿਸੇ ਨੇ ਨਹੀਂ ਬੋਲੇ। ਉਲਟਿਆ ਇਹ ਗੱਲਾਂ ਕਰਦੇ ਆ। ਇਹਨਾਂ ਨੇ, ਉਹਨੇ ਡਾਕਟਰ ਨੇ ਇਹ ਗੱਲ ਕਹੀ, ਆਖੇ ਇਹਨਾਂ ਦੇ ਘਰੇ ਬੁੜੀਆਂ ਬੰਦੇ ਆਉਂਦੇ ਆ, ਇਹਨਾਂ ਦੇ ਘਰੇ ਬੰਦੇ ਆਉਂਦੇ ਆ ਬਗਾਨੇ ਤੇ ਅਖੇ ਦੋ ਵੜਦੇ ਆ, ਦੋ ਨਿਕਲਦੇ ਆ।
ਉਹ ਦੂਸ਼ਣ ਲਾਉਂਦੇ ਆ। ਜੀ।
ਤੇ ਉਹਨਾਂ ਨੂੰ ਇਹ ਗੱਲ ਦਾ ਸਬੂਤ ਕੀ ਦਿੱਤਾ ਜਾਵੇ ਵੀ ਸਾਨੂੰ ਕਿਹੜਾ ਬੰਦਾ ਵਿਖਾਓ ਵੀ ਗਲਤ ਜਦੋਂ ਵੀ ਹੈਗਾ ਨਾ ਤਾਂ ਸਾਨੂੰ ਇਨਸਾਫ ਕੀਤਾ ਜਾਵੇ।
ਇਹ ਪਰਿਵਾਰ ਦਾ ਤਾਂ।
ਜਾਣੀ ਕਿ ਤੁਹਾਡੇ ਤੇ ਦੂਸ਼ਣ ਲਾ ਰਿਹਾ ਉਲਟੀ।
ਹਾਂਜੀ, ਦੂਸ਼ਣ ਲਾਉਂਦੇ ਆ ਜੀ ਸਾਡੇ ਤੇ।
ਜੀ।
ਤੇ ਹੁਣ ਅਸੀਂ ਜੇ ਉਹਨਾਂ ਨੂੰ ਇਹ ਆ ਵੀ ਇਹਨਾਂ ਦੇ ਘਰੇ ਆਉਣਾ ਜਾਣਾ ਬੰਦ ਕਰ ਦੇਣ।
ਜੀ।
ਤੇ ਹੁਣ ਅਸੀਂ ਸਾਡਾ ਜਦੋਂ ਆਪਦਾ ਬੱਚਾ ਇਹ ਤੇ ਅਸੀਂ ਆਵਾਂ ਜਾਵਾਂਗੇ, ਬਾਕੀ ਸਾਡਾ ਗਲੀ ਗਵਾਂਢ ਆ ਤਾਂ ਬੱਚਾ ਵੀ ਆਪਦਾ ਇਹ।
ਤੁਹਾਨੂੰ ਪਾੜ ਰਹੇ ਆ ਵੀ ਇਹਨਾਂ ਦੇ ਗਵਾਹੀ ਨਾ ਦੇਣ, ਇਹਨਾਂ ਦੇ ਪੱਖ 'ਚ ਨਾ ਬੋਲਣ, ਇਹਦਾ ਮਤਲਬ ਇਹੀ ਹੈ ਜੀ।
ਇਹੋ ਹੀ ਆ ਜੀ। ਤੇ ਮੁੜ ਕੇ ਘਰੇ ਇਹਨੇ ਬੁਲਾ ਕੇ ਤੇ ਸਾਡੇ ਘਰਦਿਆਂ ਨੂੰ ਤੇ ਕਿਹਾ ਬਾਈ ਪੈਸੇ ਲੈ ਜਾਓ, ਆ ਜਾਓ। ਤੇ ਫੋਨ ਕਰਕੇ ਰਾਤ ਨੂੰ ਸਾਨੂੰ ਤੜਕੇ ਸੁਬਾਹ ਅਸੀਂ ਉੱਠੇ ਨਹੀਂ ਸੀ ਹਜੇ ਸੁਬਾਹ, ਤੇ ਇਹਨੇ ਸਾਡੇ ਘਰੇ ਫੋਨ ਕੀਤਾ, ਕਹਿੰਦੀ ਅਖੇ ਵੀ ਉਹਨਾਂ ਨੂੰ ਆਖੇ ਬਾਈ ਆ ਜਾਓ ਪੈਸੇ ਲੈ ਜਾਓ। ਇਹਨੇ ਸਾਰੀ ਗਲੀ ਇਕੱਠੀ ਕਰੀ ਕਰਕੇ ਤੇ ਗਾਲੋ ਗਾਲੀ ਕਰਾਇਆ ਉਹਨਾਂ ਨੂੰ, ਗਲ ਪਵਾਤਾ ਇਹਨਾਂ ਦੇ।
ਜੀ।
ਉਹ ਹਜੇ ਅੰਦਰ ਵੜੇ ਜਾਂਦੇ ਸੀ ਉਹਨਾਂ ਦੇ, ਉਹ ਰੇਸ਼ਮ ਆ ਜਿਹੜਾ ਉਹਦਾ ਨਾਂ ਲੈ ਕੇ ਬਕਾਇਦਾ ਕਿਹਾ ਇਹਨਾਂ ਨੇ ਆਖੇ ਵੀ ਰੇਸ਼ਮ ਹੁਣੀ ਇਹਨਾਂ ਦੇ ਘਰੇ ਆਉਂਦੇ ਜਾਂਦੇ ਆ, ਡਾਕਟਰ ਨੇ ਇਹ ਗੱਲ ਕਹੀ। ਤੇ ਮੈਂ ਉੱਥੇ ਇਹ ਗੱਲ ਕਹੀ ਆ ਥਾਣੇ ਵੀ ਮੈਂ ਕਿਹਾ ਵੀਰ ਜੀ ਤੁਸੀਂ ਕਹੀ ਕਿਵੇਂ ਇਹ ਗੱਲ ਵੀ ਇਹ ਗਲੀ ਗਵਾਂਢ ਦੇ ਵਿੱਚ ਹੋ ਕੇ ਤੁਸੀਂ ਅੱਜ ਆਹ ਗੱਲ ਕਹਿੰਦੇ ਆ ਤਾਂ ਕੱਲ੍ਹ ਨੂੰ ਤੁਹਾਡੀਆਂ ਬੁੜੀਆਂ ਤੇ ਹੋ ਸਕਦੀ ਗੱਲ ਹੋਵੇ ਤਾਂ ਤੁਸੀਂ ਸਾਨੂੰ ਆਹ ਗੱਲਾਂ ਕਹਿੰਦੇ ਆ ਵੀ ਇਹੋ ਜਿਹੀਆਂ ਸਾਨੂੰ ਗੱਲਾਂ ਕਹਿੰਦੇ ਆ, ਸ਼ੋਭਾ ਨਹੀਂ ਦਿੰਦੀਆਂ ਇਹ ਗੱਲਾਂ।
ਜੀ। ਜੀ। ਇਹ ਸ਼ੋਭਾ ਨਹੀਂ ਦਿੰਦੀ ਜਾਣੀ ਕਿ।
ਮੈਂ ਕਿਹਾ ਕਰਨ ਬਾਕੀ ਆਪਾਂ ਨਵੇੜੇ ਕਿਹੜੇ ਚ ਆਏ ਆ ਤੇ ਆਪਾਂ ਗੱਲਾਂ ਕੀ ਚੱਕਦੇ ਆ, ਮੁੱਦੇ ਆਪਾਂ ਹੋਰ ਚੱਕ ਲੈਂਦੇ ਆ ਤਾਂ ਗੱਲ ਜਿਹੜੀ ਨਿਬੜਨ ਵਾਲੀ ਉਹ ਕਰਦੇ ਨਹੀਂ।
ਜੀ।
ਹੋ ਸਕਦਾ ਵੀ ਇਹ ਗਲੀ ਸਾਰਾ ਇਹ ਕੰਮ ਹੀ ਗਲੀ ਕਰੀ ਜਾਂਦੀ ਹੈ।
ਜੀ।
ਹਾਂ, ਇਹ ਗਲੀ ਦੇ ਸਾਰਾ ਖਿਲਾਫ ਚੱਲੀ ਜਾਂਦਾ ਕੰਮ, ਗਲੀ ਕਰਾਈ ਜਾਂਦੀ ਇਹ ਤੋਂ ਤੇ ਪੇਸ਼ ਇਹਦੇ ਉਤਰਨੀਆਂ ਜੇ ਹਾਂਜੀ, ਇਹ ਸੋਨੀ ਉਹਨਾਂ ਦੀਆਂ ਉਂਗਲਾਂ ਮਗਰ ਚੱਲ ਕੇ ਤੇ ਆਹ ਕੁਛ ਕਰੀ ਜਾਂਦੀ।
ਜੀ।
ਇਹਨੇ ਰਹਿਣਾ ਨਹੀਂ ਇੱਥੇ, ਵਸਣਾ ਨਹੀਂ ਇਹਨੇ। ਕੱਲ੍ਹ ਨੂੰ ਇੱਕ ਦੂਜੇ ਦੀ ਲੋੜ ਫਿਰ ਵੀ ਪੈਣੀ ਆ ਨਾ। ਹੋ ਸਕਦਾ ਕਈ ਰੱਬ ਚਾਣੀ ਇਹਦੇ ਨਾਲ ਕੋਈ ਗੱਲਬਾਤ ਹੋ ਜੇ, ਅਸੀਂ ਇਹਦੇ ਨਾਲ ਨਾ ਖੜਾਂਗੇ ਕੱਲ੍ਹ ਨੂੰ, ਅਸੀਂ ਇਹਦੇ ਨਾਲ ਵੀ ਖੜਾਂਗੇ ਵੀ ਅਸੀਂ ਇਹਦੇ ਨਾਲ ਵੀ ਤੁਰਦੇ।
ਜੀ। ਜੀ।
ਤੇ ਅੱਜ ਇਹਨੇ ਜਦੋਂ ਸਾਡੇ ਨਾਲ ਆਹ ਕਦਮ ਚੱਕ ਲਿਆ, ਅਸੀਂ ਕੱਲ੍ਹ ਨੂੰ ਆਵਾਂਗੇ ਇਹਦੇ ਘਰੇ?
ਜੀ।
ਇੱਥੋਂ ਮਨ ਖੱਟੇ ਪੈ ਜਾਂਦੇ ਆ। ਤੇ ਕਿਤੇ ਸਾਡੇ ਨਾਲ ਭੈਣ ਭਰਾਵਾਂ ਵਰਤਦੀ ਸੀ, ਇਹਦਾ ਘਰ ਵਾਲਾ ਫੌਜੀ ਇਹਦਾ ਬਾਹਰ ਰਹਿੰਦਾ ਸੀ, ਮੈਂ ਕਦੇ ਇਹਨੂੰ ਪਿੱਛੇ ਨਹੀਂ ਸੀ ਸਿੱਟਿਆ।
ਜੀ।
ਇਹਦੇ ਮੈਂ ਮਦਦ ਦੇ ਵਿੱਚ ਨਾ ਹਰੇਕ ਕੰਮ 'ਚ ਖੜਦੀ ਸੀ ਮੈਂ ਇਹਦੇ ਜਾ ਕੇ, ਕੋਈ ਆਉਂਦਾ ਕੋਈ ਨਾ ਆਉਂਦਾ, ਇਹਦੇ ਮੈਂ ਹਰੇਕ ਦੁੱਖ ਦੇ ਸੁੱਖ ਦੇ ਖੜਦੀ।
ਜੀ।
ਹਨੇਰੇ ਸਵੇਰੇ ਮੈਨੂੰ ਜਦੋਂ ਇਹਨੂੰ ਲੋੜ ਹੁੰਦੀ ਮੈਨੂੰ ਫੋਨ ਕਰਦੀ, ਚਾਹੇ ਮੇਰੇ ਕੋਲੇ ਆਉਂਦੀ ਵੀ ਦੀਦੀ ਆਹ ਕੰਮ ਆ ਮੇਰਾ ਆਏ ਆ, ਤੇ ਮੈਂ ਉਦੋਂ ਹੀ ਇਹਦੇ ਨਾਲ ਖੜੋਂਦੀ ਸੀ। ਤੇ ਅੱਜ ਇਹਨੂੰ ਮੈਂ ਮਾੜੀ ਲੱਗਣ ਲੱਗ ਗਈ ਵੀ ਮੈਂ ਇੱਦਾਂ ਦੇ ਮਗਰ ਜਾ ਵੜੀ।
ਜੀ।
ਤੇ ਇਹਨਾਂ ਦੇ ਇੱਕ ਤਾਂ ਵੀ ਪੈ ਗਈ ਸੱਟ ਵੱਜ ਗਈ ਜਵਾਕ ਦੇ, ਤੇ ਅਸੀਂ ਇਹਨਾਂ ਦੇ ਨਾਲ ਖੜ ਗਏ, ਇਹਨਾਂ ਨੂੰ ਬੁਰੇ ਲੱਗਣ ਲੱਗ ਗਏ।
ਇਹਨਾਂ ਦਾ ਜਦੋਂ ਰਾਜੀਨਾਮਾ ਹੁੰਦਾ ਹਨਾ, ਤੁਸੀਂ ਵਿੱਚ ਸੀ, ਤੁਹਾਡੀ ਜਥੇਬੰਦੀ ਜਾਣੀ ਕਿ ਡਕੌਂਦਾ ਰਾਜੀਨਾਮਾ ਕਰਾਉਂਦੀ ਹੈ, ਉਦੋਂ ਫਿਰ ਕੀ ਕੁਝ ਹੁੰਦਾ?
ਸਾਡੇ ਕੋਲ ਜੀ ਸ਼ਹਿਰੀ ਇਕਾਈ ਜੈਤੋ BKU Dakaunda ਬੰਨਿਓ ਸਾਡੇ ਕੋਲੇ ਮੁੰਡਾ ਆਉਂਦਾ, ਆ ਕੇ ਆਪਦੀ ਪੂਰੀ ਜੋ ਪਰਿਵਾਰ ਨਾਲ ਟ੍ਰੈਜਡੀ ਹੋਈ ਹੈ ਸਾਨੂੰ ਦੱਸਦਾ। ਅਸੀਂ ਇਹਦੇ ਨਾਲ ਚਲੋ ਠੀਕ ਹੈ ਵੀ ਅਸੀਂ ਥਾਣੇ ਵੀ ਜਾਂਦੇ ਹਾਂ, ਥਾਣੇ ਜਾ ਕੇ ਅਸੀਂ ਆਈਓ ਨਾਲ ਗੱਲ ਕਰਦੇ ਹਾਂ, ਉਹਨੂੰ ਪੁੱਛਦੇ ਵੀ ਕੇਸ ਦਾ ਕੀ ਹੋਊਗਾ, ਉਹ ਕਹਿੰਦੇ 751। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਜਵਾਕ ਦੇ ਤਾਂ ਸੱਟ ਵੱਜੀ ਹੋਈ ਹੈ ਕਾਫੀ, ਉਹਦੀ ਅੱਖ ਨਿਕਲੀ ਹੋਈ ਹੈ ਬਾਹਰ, ਇਹਦੀ 751 ਕਿਵੇਂ ਬਣੂਗੀ? ਚਲੋ ਜੀ ਕਰ ਕਰਾ ਕੇ ਜਥੇਬੰਦੀ ਨੇ ਜ਼ੋਰ ਪਾਇਆ, ਜਦੋਂ ਜਥੇਬੰਦੀ ਨਾਲ ਤੁਰ ਪਈ ਇਹਦੇ, ਠੀਕ ਹੈ, ਅਤੇ ਉਹਨਾਂ ਨੇ ਕਰਦੇ ਕਰਦੇ ਇਹਨਾਂ ਨੇ ਧਾਰਾ ਲਾ ਕੇ ਅਤੇ ਪਰਚਾ ਕੱਟਤਾ ਜੀ।
ਜੀ।
ਉਹੀ ਪਰਚਾ ਲੈ ਕੇ ਜਦੋਂ ਅਸੀਂ ਏਮਜ਼ ਹੋਸਪਿਟਲ ਵਿੱਚ ਗਿਆ ਮੁੰਡਾ, ਇਹਨੇ ਕਿਹਾ ਵੀ ਯਾਰ ਇਸ ਪਰਚੇ 'ਤੇ ਵੀ ਮੈਨੂੰ MLR ਕੱਟ ਦਿਓ ਜੀ।
ਜੀ। ਜੀ।
ਉਹ ਕਹਿੰਦੇ ਵੀ MLR ਕਟਾਉਣ ਦੇ ਲਈ ਪੁਲਿਸ ਦਾ ਇੱਕ ਨੁਮਾਇੰਦਾ ਆਉਣਾ ਜ਼ਰੂਰੀ ਹੈ, ਵੀ ਤੁਸੀਂ ਲੇਟ ਹੋ ਗਏ।
ਜੀ।
ਉਹਦੇ ਲਈ ਅਸੀਂ SHO ਸਾਹਿਬ ਕੋਲ ਗਏ, ਉਹ ਕਹਿੰਦੇ ਜੀ ਵੀ ਤੁਸੀਂ ਆਪਾਂ ਗੱਲ ਕਰਦੇ ਹਾਂ। ਆਈਓ ਸਾਹਿਬ ਕੋਲ ਗਏ, ਆਈਓ ਸਾਹਿਬ ਕਹਿੰਦੇ ਵੀ ਸਾਡੇ ਕੋਲ ਤਾਂ ਐਸੀ ਕੋਈ ਪਾਵਰ ਹੈ ਨਹੀਂ ਵੀ ਅਸੀਂ ਬੰਦੇ ਦੀ MLR ਅਸੀਂ ਨਾਲ ਜਾ ਕੇ ਕਟਵਾ ਸਕੀਏ।
ਜੀ।
ਠੀਕ, ਜਿੰਨਾ ਚਿਰ MLR ਨਹੀਂ ਕੱਟੀ ਜਾਂਦੀ ਜੀ, ਓਨਾ ਚਿਰ ਇਸ ਬੱਚੇ ਦਾ ਧਾਰਾ ਨਹੀਂ ਵੱਜ ਸਕਦੀ।
ਜੀ।
ਲੇਕਿਨ ਜਿਹੜੀਆਂ ਧਾਰਾਵਾਂ ਲਾਈਆਂ ਹੋਈਆਂ ਇਹਨਾਂ ਨੇ, ਲੋਕਲ ਧਾਰਾ ਲਾਤੀਆਂ, ਉਹਦੇ ਵਿੱਚ ਕੀ ਹੈ ਵੀ ਥੋੜ੍ਹੀ ਗਹਿਰੀ ਸੱਟ ਵੱਜਣ ਦਾ ਜਾਂ ਮਾਮੂਲੀ ਸੱਟ ਵੱਜਣ ਦਾ, ਐਸੀਆਂ ਧਾਰਾਵਾਂ ਲਾਈਆਂ ਹੋਈਆਂ।
ਜੀ ਜੀ
ਕੱਲ੍ਹ ਇਹਨਾਂ ਨੇ ਬੱਚੇ ਦੀ ਬੰਦੀ ਪਾਉਣੀ ਸੀਗੀ, ਜੋ ਬੱਚਾ ਮੁਜਰਮ ਹੈ ਉਹਦੀ ਬੰਦੀ ਹਮੇਸ਼ਾ ਜੀ ਥਾਣੇ ਵਿੱਚ ਜਾ ਕੇ ਪੈਂਦੀ ਹੁੰਦੀ ਹੈ।
ਜੀ।
ਲੇਕਿਨ ਸਾਡੇ MLA ਸਾਹਿਬ ਵੱਲੋਂ ਜੋ ਇੱਥੇ ਨੁਮਾਇੰਦੇ ਛੱਡੇ ਹੋਏ ਥਾਣੇ ਵਿੱਚ, ਠੀਕ ਹੈ ਜੀ, ਉਹ ਬੰਦੇ ਇਹਨਾਂ ਨੂੰ ਘਰੇ ਲੈ ਕੇ ਆਏ, ਪੁਲਿਸ ਵਾਲੇ ਦੋ ਮੁਲਾਜ਼ਮ ਨਾਲ ਆਏ ਆ। ਇਸ ਬੱਚੇ ਦੀ ਬੰਦੀ ਉਹ ਘਰੇ ਆ ਕੇ ਪਵਾ ਕੇ ਗਏ।
ਅੱਛਾ।
ਮੁਜਰਮ ਦੀ ਬੰਦੀ ਘਰੇ ਆ ਕੇ ਪਈ ਹੈ। ਜਦੋਂ ਡਾਕਟਰ ਕਹਿ ਰਿਹਾ ਵੀ MLR ਥੋੜ੍ਹੀ ਲੇਟ ਹੋ ਗਈ ਹੈ, ਨੁਮਾਇੰਦੇ ਨੂੰ ਪੁਲਿਸ ਦਾ ਨੁਮਾਇੰਦਾ ਸਾਨੂੰ ਤਾਂ ਚਾਹੀਦਾ ਵੀ ਕੱਲ੍ਹ ਨੂੰ ਕੋਈ ਡਾਕਟਰ 'ਤੇ ਗੱਲ ਨਾ ਆਵੇ ਵੀ ਡਾਕਟਰ ਨੇ ਕੋਈ ਪੈਸੇ ਲੈ ਕੇ MLR ਕੱਟਤੀ। ਇੱਕ ਵਾਰ ਇੱਕ ਪ੍ਰੂਫ ਵਜੋਂ ਜਾਣਾ ਬੰਦੇ ਨੇ, ਉੱਥੇ ਜਾਣ ਲਈ ਮਨਾ ਕਰ ਰਹੇ ਆ। ਉੱਥੇ ਜਾਣ ਲਈ ਕਹਿ ਰਹੇ ਵੀ ਸਾਡੇ ਕੋਲ ਸੰਵਿਧਾਨ 'ਚ ਹੀ ਨਹੀਂ ਹੈਗਾ ਵੀ ਕਦੇ ਵੀ ਕੋਈ ਮੁਲਾਜ਼ਮ ਨਾਲ ਜਾ ਕੇ MLR ਕਟਾਈ ਹੋਵੇ।
ਅੱਛਾ। ਹੂੰ।
ਇਹੀ ਹੈ ਜੀ, ਜਥੇਬੰਦੀ ਅੱਜ ਵੀ ਨਾਲ ਤੁਰੀ ਫਿਰਦੀ ਹੈ।
ਜੀ
ਇਹੀ ਕਾਰਨ ਹੈ ਵੀ ਬੱਚੇ ਨੂੰ ਇਨਸਾਫ ਮਿਲ ਸਕੇ, ਉਹਦਾ ਇਲਾਜ ਹੋ ਸਕੇ।
ਜੀ
ਜੇ ਨਹੀਂ ਇਲਾਜ ਹੋਦਾ ਤਾਂ ਉਹਦਾ ਪ੍ਰੋਪਰਲੀ ਜੋ ਪਰਚਾ ਬਣਦਾ ਉਹਦਾ ਦਿੱਤਾ ਜਾਵੇ ਨਾ।
ਜੀ ਜੀ।
ਹਾਂਜੀ,
ਇਹ ਤੁਹਾਨੂੰ ਪੱਕੀ ਗੱਲ ਆ ਵੀ ਜਿਹੜੀ ਤੁਸੀਂ ਕਹਿੰਦੇ ਬੰਦੀ ਘਰੇ ਪਈ ਆ ਕੇ?
ਹਾਂਜੀ। ਇਹ ਗੱਲ ਸਾਡੇ ਨਹੀਂ, ਸੁਣੀ ਸੁਣਾਈ ਗੱਲ ਨਹੀਂ।
ਇਹ ਕਦੇ ਸੁਣੀ ਸੁਣਾਈ ਗੱਲ ਤਾਂ ਨਹੀਂ?
ਕੱਲ੍ਹ ਸਾਡਾ ਨੁਮਾਇੰਦਾ ਥਾਣੇ 'ਚ ਬੈਠਾ ਸੀ, ਉਹਦਾ ਮੈਨੂੰ ਕਾਲ ਆਇਆ, ਕਹਿੰਦਾ ਬਾਈ ਜੀ ਕੀ ਹਾਲ ਹੈ? ਮੈਂ ਠੀਕ ਹੈ ਜੀ। ਕਹਿੰਦਾ ਜੀ ਇਹਦੀ ਬੱਚੇ ਦੀ ਬੰਦੀ ਘਰੇ ਜਾ ਕੇ ਪੈ ਗਈ।
ਅੱਛਾ।
ਹਾਂਜੀ।
ਇਹ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸੀ ਅਸੀਂ ਤਾਂ ਕੰਮ ਕਰਦੇ ਹੀ ਨਹੀਂਗੇ, ਇਹ ਹੁਣ ਇਹੋ ਜਿਹੇ ਕੰਮ ਕਰ ਰਹੇ ਆ। ਇਹ ਬਹਿ ਕੇ ਗੱਲ ਟਿਕਾ ਵੀ ਸਕਦੇ ਸੀ।
ਗੱਲ
ਜੇ ਵੋਟਾਂ ਦਾ ਰੋਕਾ ਸਾਰਿਆਂ ਨੇ ਪਾਈਆਂ, ਇਹ ਤਾਂ ਨਹੀਂ ਵੀ ਇਕੱਲੇ ਘਰ ਨੇ ਪਾਈਆਂ, ਜਾ ਕੇ ਬਹਿ ਕੇ ਇਹਨਾਂ ਦੀ ਕੰਪਰੋਮਾਈਜ਼ ਕਰਾਉਂਦੇ। ਚਲੋ ਬੱਚੇ ਤੋਂ ਗਲਤੀ ਹੋ ਗਈ, ਕੁਛ ਵੀ ਲਾ ਲਓ, ਅਸੀਂ ਇਹ ਨਹੀਂ ਕਹਿੰਦੇ, ਇਹਨਾਂ ਦੇ ਬਹਿ ਕੇ ਕੰਪਰੋਮਾਈਜ਼ ਕਰਾ ਦਿੰਦੇ।
ਵੀਰ ਜੀ, ਕੰਪਰੋਮਾਈਜ਼ ਦੀ ਗੱਲ ਚੱਲੀ ਸੀ, ਟੇਬਲ 'ਤੇ ਟੇਬਲ ਟਾਕ ਸਭ ਦੀ ਹੋਈ ਸੀ। ਉੱਥੇ ਜਾ ਕੇ ਪਹਿਲਾਂ 20,000 'ਤੇ ਖੜ੍ਹੇ ਸੀ। ਜਦੋਂ ਜਥੇਬੰਦੀ ਜ਼ੋਰ ਪੈ ਗਿਆ, ਮੁੜ ਕੇ 50,000 'ਤੇ ਆ ਗਏ। ਕਹਿੰਦੇ ਵੀ ਅਸੀਂ 50,000 ਰੁਪਏ ਦੇ ਦਿੰਦੇ, ਪਰ 50 ਦੇ ਨਾਲ ਨਹੀਂ ਬੱਚਾ 2.5-3 ਲੱਖ ਦਾ ਇੱਕ ਵਾਰ ਸੈੱਲ ਪਾਉਣ ਦਾ ਖਰਚਾ ਜੀ। ਸੈੱਲ ਇਹਦਾ ਜ਼ਿੰਦਗੀ 'ਚ ਮੇਰੇ ਖਿਆਲ ਦੇ ਵਿੱਚ ਇਹਦੇ ਲੈਂਜੋ ਲੈਂਜ ਪੈਣਾ, ਇਹਦੇ ਜ਼ਿੰਦਗੀ 'ਚ ਤਿੰਨ ਵਾਰ ਪੈਣਾ।
ਅੱਛਾ।
ਆਪਾਂ ਤਾਂ ਇੱਕ ਵਾਰ ਸਿੰਪਲ ਪਹਿਲੀ ਵਾਰ ਕਹਿੰਦਾ ਵੀ ਪਹਿਲੀ ਵਾਰ ਅਟੈਕ ਹੋਇਆ ਤਾਂ ਚਲੋ ਪਹਿਲੀ ਵਾਰ ਤੁਸੀਂ ਇਲਾਜ ਤਾਂ ਕਰੋ ਬੱਚੇ ਦਾ, ਅਗਾਂਹ ਬੱਚੇ ਦੀ ਤਕਦੀਰ ਹੈ ਵੀ ਬੱਚਾ ਕੀ ਕਰੂਗਾ। ਉਦੋਂ ਟੇਬਲ ਟਾਕ ਹੋਈ ਸੀ, ਉਦੋਂ ਕਹਿੰਦੇ ਵੀ ਇਹਨਾਂ ਦਾ ਕੋਈ ਲੱਖਾ ਪ੍ਰਧਾਨ ਹੈ, ਇਹਨਾਂ ਦਾ ਆਪਣੇ ਕੋਈ ਸੁਸਾਇਟੀ ਦਾ ਬਣਿਆ ਹੋਇਆ, ਉਹ ਵਿੱਚ ਬੈਠਾ ਸੀ। ਉਹਨੂੰ ਮੈਂ ਗੱਲ ਕਹੀ, ਮੈਂ ਕਿਹਾ ਦੇਖ ਯਾਰ, ਗੱਲ ਉਨੀ ਕਰਿਓ ਜਿੰਨੀ ਪੁੱਗ ਜੇ, ਠੀਕ ਹੈ।
ਹੂੰ
ਤੁਸੀਂ ਬੱਚੇ ਦਾ ਇਲਾਜ ਕਰਾਉਣਾ, ਤੁਸੀਂ ਕੁਛ ਤੁਸੀਂ ਪੈਸੇ ਪਾ ਦਿਓ, ਕੁਛ ਇਹ ਪੈਸੇ ਕਰ ਲੈਣਗੇ, ਕੁਛ ਆਪਾਂ 10 ਬੰਦੇ ਵੀ ਖੜ੍ਹੇ ਹਾਂ, ਆਪਾਂ ਇਕੱਠੇ ਕਰ ਲਓ।
ਹੂੰ
ਵੀ ਯਾਰ ਬੱਚੇ ਦੀ ਜ਼ਿੰਦਗੀ ਦਾ ਸਵਾਲ ਆ ਵੀ ਆਪਾਂ ਇਹਨੂੰ ਹੈਂਡਲ ਕਰੀਏ ਕਿਸ ਹਿਸਾਬ ਨਾਲ ਕੇਸ ਨੂੰ, ਇਹਨੂੰ ਵਧਾਉਣ ਦਾ ਕੋਈ ਕਾਰਨ ਨਹੀਂ ਹੈ।
ਜੀ
ਨਹੀਂ ਜੀ, ਪਰ ਉਹ ਪਰਿਵਾਰ ਅੜਿਆ ਰਿਹਾ, ਨਾਲ ਜੋ ਲੋਕ ਆਏ ਸੀ ਉਹ ਅੜੇ ਰਹੇ ਵੀ ਸਾਡੇ ਕੋਲ ਤਾਂ 20,000 ਤੋਂ ਵੱਧ ਰੁਪਈਆ ਹੈ ਨਹੀਂ ਜੀ।
ਜੀ।
ਹਾਂਜੀ।
ਜੇਕਰ ਇਨਸਾਫ ਨਹੀਂ ਮਿਲਦਾ, ਤੁਹਾਡੀ ਜਥੇਬੰਦੀ ਅਗਲਾ ਕੀ ਸਟੈਂਡ ਲਊਗੀ?
ਅਗਲਾ ਸਟੈਂਡ ਹੈ ਜੀ ਹੁਣ ਅਗਰ ਜਥੇਬੰਦੀ ਨਾਲ ਤੁਰੀ ਹੈ, ਜੇ ਇਨਸਾਫ ਨਹੀਂ ਮਿਲਦਾ ਤਾਂ ਫਿਰ ਅਗਲੀ ਕਾਰਵਾਈ ਹੈ ਜੋ ਸਾਡੇ ਉੱਚ ਅਧਿਕਾਰੀ ਪ੍ਰਧਾਨ ਜੀ ਬੈਠੇ ਆ, ਉਹਨਾਂ ਅਸੀਂ ਮਿਲ ਕੇ ਗੱਲਬਾਤ ਕਰਕੇ ਤਾਂ ਆਪਦੀ ਕਾਰਵਾਈ ਕਰਾਂਗੇ ਜੀ।
ਜੀ, ਓਕੇ, ਧੰਨਵਾਦ।
ਹਾਂਜੀ।